ਜੀ 1000 ਰੁਪਏ ਦਾ ਇੱਕ ਹੈ, ਇੱਕ ਲਓਗੇ ਦੂਜਾ ਫ੍ਰੀ ਹੈ।
ਦੇਖੋ ਯਾਰ ਭਾਜੀ, 1000 ਰੁਪਏ ਚ ਦੋ ਪੀਸ ਆ ਲਏ।
1000 ਚ ਦੋ ਪੀਸ ਦੇਣੇ ਨੇ ਆਪਾਂ। ਸਾਈਜ਼ ਦੇਖ ਲਓ, 6x9 size ਹੈ।
ਕਿਆ
ਵੀਡੀਓ ਸੇਵ ਕਰ ਲਓ। 6x9 ਦੇ ਦੋ ਕਲੀਨ ਦੇਣੇ ਨੇ, 1000 ਦੇ ਦੋ ਪੀਸ।
ਕਿਆ
ਇਹਦਾ ਸਾਈਜ਼ ਹੈ ਜੀ 12x12।
12 ਬਾਈ 12 ਸਾਈਜ਼, ਕਿਆ ਬਾਤ ਹੈ।
ਇਹ ਹੈਵੀ ਕੁਆਲਿਟੀ ਚ ਮੰਗਾਇਆ ਆਪਾਂ ਨੇ ਪਹਿਲੀ ਵਾਰ।
ਬਿਲਕੁਲ ਭਾਜੀ, ਪਤਾ ਲੱਗੀ ਤਾਂ ਭਾਈ ਚਾਰ ਬੰਦਿਆਂ ਨੇ ਚੱਕਿਆ, ਫਿਰ ਵੀ ਚੱਕਿਆ ਜਾ ਰਿਹਾ।
ਚੱਕਿਆ, ਥਿਕਨੈਸ ਬਹੁਤ ਹੈ। 4000 ਰੁਪਏ ਦਾ ਦੇਣਾ 12x12,
ਸਿਰਫ 4000 ਰੁਪਏ ਦਾ ਜੀ ਭਾਜੀ,
ਸਿਰਫ 4000 ਦਾ। ਵਿਸ਼ੇਸ਼ਤਾ ਇਹ ਹੈ ਵੀ ਵਾਟਰਪ੍ਰੂਫ, ਮਤਲਬ ਜਿੰਨਾ ਮਰਜ਼ੀ ਧੋ ਸਕਦੇ ਹੋ, ਪਾਣੀ ਦਾ ਵਾਟਰ ਦਾ ਕੋਈ ਅਸਰ ਨਹੀਂ ਹੈ, ਜਿਵੇਂ ਮਰਜ਼ੀ ਧੋਵੋ, ਚਾਹੇ ਵਾਸ਼ਿੰਗ ਮਸ਼ੀਨ 'ਚ ਧੋਵੋ।
ਕੋਈ ਖਰਾਬ ਨਹੀਂ ਹੋਣਾ। ਕਿਆ ਬਾਤ ਹੈ ਦੋਸਤੋ।
ਇਹਦੇ 'ਚ ਸਾਈਜ਼ ਤੁਹਾਨੂੰ 8x10, 10x10, 10x12, 12x12, 12x15 ਸਾਰੇ ਸਾਈਜ਼ ਮਿਲ ਜਾਣਗੇ।
ਠੀਕ ਹੈ, ਬਿਲਕੁਲ, ਕਿਆ
ਲੰਗਰ ਪੱਟੀ ਦੇਖੋ, ਸਾਡੀ ਦੁਕਾਨ ਦੇਖੋ ਤੁਸੀਂ, ਸਾਰੀ ਪੱਟੀ ਖੁੱਲ ਗਈ ਜੀ ਇਹ।
ਅੱਛਾ ਭਾਜੀ, ਬਹੁਤ ਵੱਡੀ ਹੈ ਨਾ। ਕਿੰਨੇ ਫੁੱਟ ਦੀ ਹੈ ਭਾਜੀ ਇਹ?
30 ਫੁੱਟ ਲੰਬੀ ਪੱਟੀ ਹੈ ਜੀ ਇਹ,
30 ਫੁੱਟ ਲੰਬੀ ਪੱਟੀ ਭਾਜੀ। ਅੱਛਾ,
2 ਫੁੱਟ ਚੌੜੀ ਹੈ, 30 ਫੁੱਟ ਲੰਬੀ ਹੈ। ਇਹ ਨਹੀਂ ਕੋਈ 1000 ਹੈ, ਕੋਈ 800 ਹੈ, ਸਿਰਫ 400 ਰੁਪਏ ਦੀ ਪੱਟੀ ਹੈ।
ਸਿਰਫ ਚਾਰ। ਬਿਲਕੁਲ,
ਗੋਲਡ ਮੈਟ ਹੈ, ਬੜਾ ਮਸ਼ਹੂਰ ਹੋਇਆ ਹੈ ਗੋਲਡ ਮੈਟ, ਸੋਨੇ ਦਾ ਮੈਟ, ਸੋਨੇ ਦਾ ਮੈਟ, ਸੋਨੇ ਦਾ ਮੈਟ, ਸਿਰਫ 600।
ਹਾਂ ਬਿਲਕੁਲ ਜੀ ਬਿਲਕੁਲ। ਹਾਂ, ਜਿਹਨੂੰ ਕਹਿੰਦੇ ਮੈਟ ਤੇ ਸੋਨਾ ਲੱਗਿਆ ਹੋਇਆ, ਬਿਲਕੁਲ ਉਹ ਚੀਜ਼ ਹੈ ਇਹ।
ਹਾਂ, ਸਿਰਫ 600 ਦਾ।
ਸਿਰਫ 600 ਰੁਪਏ ਦਾ ਮਿਲ ਜਾਣਾ ਦੋਸਤੋ
ਹਾਂਜੀ, ਦੁਬਾਰਾ ਬੋਲੂੰਗਾ ਮੈਂ, ਕੋਈ 2000 ਨਹੀਂ, ਕੋਈ 2500 ਨਹੀਂ, ਕੋਈ 2800 ਨਹੀਂ। ਦੇਖੋ 400 ਤੋਂ ਸਟਾਰਟ ਹੋ ਜੂ।
ਜੀ। ਕਿਆ ਬਾਤ।
ਇਹਦੇ ਚ ਦੀਵਾਨ ਬੈੱਡ ਵੀ ਹੈ। ਦੀਵਾਨ ਬੈੱਡ ਤੋਂ ਵੱਡਾ ਬੈੱਡ ਹੁੰਦਾ ਇੱਕ, ਉਹ ਕੁਈਨ ਸਾਈਜ਼ ਹੈ, ਇੱਕ ਉਸ ਤੋਂ ਡਬਲ ਬੈੱਡ ਆ ਗਈ, ਫਿਰ ਆ ਗਈ ਉਸ ਤੋਂ ਬਾਅਦ ਕਿੰਗ ਸਾਈਜ਼ ਨਵੀਂ ਆਈ ਹੈ।
ਜੀ, ਕਿੰਗ ਸਾਈਜ਼।
ਇਹ ਆ ਦੇਖੋ ਜੀ, ਝਾਲਰ ਵਾਲਾ ਪਰਦਾ, ਉੱਪਰ ਇਹਦੇ ਝਾਲਰ ਲੱਗੀ ਹੋਈ ਆ, ਦੇਖੋ ਬਹੁਤ ਸੋਹਣੀ ਝਾਲਰ ਆ।
ਕਿਆ ਬਾਤ ਹੈ, ਝਾਲਰ ਲੱਗੀ ਹੋਈ ਹੈ ਭਾਜੀ, ਇਹ ਤਾਂ ਪੂਰੀ ਗੱਲ ਬਣਾ ਦੇਣੀ ਜਦੋਂ ਲੱਗ ਗਿਆ ਇਹ।
ਦੇਖੋ ਜੀ, 9 ਫੁੱਟ ਦਾ ਪਰਦਾ ਹੈ, ਕੀਮਤ ਹੈ ਸਿਰਫ 600। ਜਿਵੇਂ ਕਿ ਮੌਂਟੀ ਕਾਰਲੋ ਹੈ,
ਅੱਛਾ, ਠੀਕ ਹੈ ਭਾਜੀ।
ਮੌਂਟੀ ਕਾਰਲੋ ਹੈ, MRP ਹੈ 3600, ਦੇਣੀ ਕਿੰਨੇ ਦੀ?
ਅੱਛਾ, ਬੈੱਡ ਸ਼ੀਟ ਹੈ ਜੀ ਇਹ।
ਸਿਰਫ 1600 ਦੀ। ਬੈੱਡ ਸ਼ੀਟ ਹੈ ਡਬਲ ਬੈੱਡ ਦੀ, ਕਿੰਗ ਸਾਈਜ਼, ਰੇਟ ਹੈ ਸਿਰਫ 5 ਰੁਪਏ ਸਕੁਅਰ ਫੁੱਟ, ਸਿਰਫ 5 ਰੁਪਏ ਸਕੁਅਰ ਫੁੱਟ।
ਕਿਆ ਬਾਤ ਹੈ, ਮੌਂਟੀ ਕਾਰਲੋ ਦੀ ਸਿਰਫ 5 ਰੁਪਏ ਭਾਜੀ। ਲੈ 5 ਰੁਪਏ ਦੇ ਵਿੱਚ ਅੱਜ ਕੱਲ੍ਹ ਕੀ ਹੁੰਦਾ ਜੀ? ਪੰਜ ਭਾਜੀ, ਐਡੇ ਐਡੇ ਰੋਲ ਭਾਜੀ, ਛੱਤ ਨਾਲ ਲੱਗੇ ਪਏ ਨੇ, ਤੁਸੀਂ ਵੇਚ ਸਕਦੇ ਹੋ ਭਾਈ, ਸਾਹਮਣੇ ਹੈ ਨੀ ਉੱਪਰ
ਦੇਖੋ ਵੀਰ ਜੀ, ਪ੍ਰਮਾਤਮਾ ਦੀ ਕਿਰਪਾ ਨਾਲ, ਉਸ ਮਾਲਕ ਦੀ ਰਹਿਮਤ ਨਾਲ ਇਹਦੀ ਚੌੜਾਈ ਹੈ 10 ਫੁੱਟ।
20 ਫੁੱਟ। 10 ਫੁੱਟ,
ਤੁਹਾਨੂੰ ਛੇਤੀ ਛੇਤੀ ਕੋਈ ਦੁਕਾਨਦਾਰ 10 ਫੁੱਟਾ ਮੈਟ ਰਿਕਮੈਂਡ ਨਹੀਂ ਕਰੂਗਾ, ਕਿਉਂਕਿ ਇਹਨੂੰ ਰੱਖਣ ਵਾਸਤੇ, ਇਹਨੂੰ ਕੱਟਣ ਵਾਸਤੇ ਜਗ੍ਹਾ, ਲੇਬਰ, ਸਾਰਾ ਕੁਝ ਚਾਹੀਦਾ ਹੈ।
ਬਿਲਕੁਲ ਜਗ੍ਹਾ ਬਹੁਤ ਚਾਹੀਦੀ ਹੈ। ਸਾਰਾ ਕੁਝ।
ਕਿਹਾ ਵੀ ਛੇਤੀ ਛੇਤੀ ਇਹ ਦੁਕਾਨਦਾਰ ਕੋਈ ਰੱਖਦਾ ਨਹੀਂ। ਤੁਹਾਨੂੰ ਰੇਟ ਦੱਸੂਗਾ, ਕੋਈ 60 ਨਹੀਂ, ਕੋਈ 70 ਨਹੀਂ, ਕੋਈ 80 ਨਹੀਂ, ਕੋਈ 100 ਨਹੀਂ, ਮਹਿਜ਼ 40 ਰੁਪਏ ਸਕੁਅਰ ਫੁੱਟ ਦੇਣਾ ਜੀ, ਸਿਰਫ 40 ਰੁਪਏ ਸਕੁਅਰ ਫੁੱਟ ਹੈ ਜੀ।
ਅੱਛਾ ਜੀ, ਸਿਰਫ 40 ਰੁਪਏ ਭਾਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ D News Punjab ਤੇ ਅੱਜ ਪਹੁੰਚੇ ਹੋਏ ਹਾਂ ਸ਼ਹਿਰ ਮਲੇਰਕੋਟਲਾ। ਫੇਰ ਤੁਹਾਨੂੰ ਲੈ ਕੇ ਆਏ ਦੋਸਤੋ ਸਰਦਾਰ ਟਰੇਡਰਸ ਦੀ ਦੁਕਾਨ ਦੇ ਉੱਤੇ, ਜਿੱਥੇ ਤੁਹਾਡੇ ਵਾਸਤੇ ਬੜੇ ਵਧੀਆ ਆਫਰ ਲੱਗੇ ਨੇ। ਸਾਰਾ ਸਟਾਕ ਬਾਈ ਨੇ ਕਲੀਅਰ ਕਰਨਾ ਦੋਸਤੋ, ਜਿੰਨਾ ਵੀ ਸਟਾਕ ਆ ਕਲੀਅਰ ਕਰਨਾ ਹੈ ਤੇ ਅੱਧੇ ਤੋਂ ਵੀ ਅੱਧੇ ਰੇਟ ਦੇ ਵਿੱਚ ਬਾਈ ਨੇ ਸਾਰਾ ਸਮਾਨ ਦੇ ਦੇਣਾ। ਹੈਂਡਲੂਮ ਦੀ ਸਾਰੀ ਆਈਟਮ ਮਿਲ ਜਾਂਦੀ ਆ, ਕੱਪੜੇ ਵੀ ਮਿਲ ਜਾਂਦੇ ਨੇਗੇ। ਬਾਕੀ ਤੁਹਾਨੂੰ ਐਡਰੈਸ ਸਮਝਾ ਦਿੰਦਾ ਦੋਸਤੋ, ਆਪਾਂ ਖੜੇ ਹਾਂ ਲੋਹਾ ਬਾਜ਼ਾਰ ਦੇ ਵਿੱਚ, ਮਲੇਰਕੋਟਲਾ। ਇਹ ਪਿੱਪਲ ਵਾਲਾ ਜਿਹੜਾ ਚੌਂਕ ਆ, ਪਿੱਪਲ ਵਾਲੇ ਚੌਂਕ ਤੋਂ ਜਦੋਂ ਆਪਾਂ ਲੋਹਾ ਬਾਜ਼ਾਰ ਦੇ ਅੰਦਰ ਵੜਦੇ ਤਾਂ ਪਹਿਲਾ ਹੀ ਗੇਟ ਦੋਸਤੋ ਆਉਂਦਾ, ਲਾਲ ਗੇਟ ਕਹਿੰਦੇ ਆ ਇਹਨੂੰ। ਇਹਦੇ ਅੰਦਰਲੇ ਪਾਸੇ ਗਿਆਨੀ ਜੀ ਦੁਕਾਨ ਹੈ। ਗਿਆਨੀ ਜੀ ਮੈਟਾਂ ਵਾਲੇ ਵੀ ਕਹਿੰਦੇ ਆ, ਗਿਆਨੀ ਜੀ ਪਰਦਿਆਂ ਵਾਲੇ ਵੀ ਕਹਿੰਦੇ ਆ। ਇਹ ਸਰਦਾਰ ਟਰੇਡਰਸ ਦੇ ਨਾਮ ਤੋਂ ਉਹਨਾਂ ਦੀ ਫਰਮ ਦਾ ਨਾਮ ਹੈ। ਤੇ ਅੰਦਰ ਇਹ ਗੱਲਬਾਤ ਕਰਦੇ ਆ, ਆਫਰ ਕਿਹੋ ਜਿਹੇ ਨੇ ਉਹ ਵੀ ਦਿਖਾ ਦਿੰਦੇ ਆ। ਆ ਜਾਓ। ਬਿਲਕੁਲ ਅੰਦਰ ਆ ਕੇ ਦੋਸਤੋ ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜਾ ਮੇਨ ਗੇਟ ਹੈਗਾ ਤੇ ਬਾਈ ਨੇ ਸਾਰੀ ਸਟਾਕ ਜਿਹੜਾ ਹੈਗਾ ਕਲੀਅਰ ਕਰਨਾ ਦੋਸਤੋ, ਬਿਲਕੁਲ ਕਲੀਅਰ ਕਰਨਾ ਹੈ ਤੇ ਮਿੱਟੀ ਦੇ ਭਾਅ ਦੇ ਰੱਖਣੇ। ਵਧੀਆ ਸੇਲ ਲੱਗੀ ਹੋਈ ਆ, ਆਫਰਾਂ ਦਾ ਲਾਹਾ ਲੈ ਲਓ। ਆਜੋ ਗੱਲਬਾਤ ਵੀ ਕਰਦੇ ਅੰਦਰ ਜਾ ਕੇ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦਿਲਬਾਗ ਜੀ, ਕੀ ਹਾਲ ਚਾਲ ਹੈ ਤੁਹਾਡਾ?
ਠੀਕ ਹੋ ਜਨਾਬ? ਬਹੁਤ ਵਧੀਆ ਜੀ, ਬਹੁਤ ਵਧੀਆ, ਤੁਸੀਂ ਸੁਣਾਓ ਜੀ?
ਬਾ ਪ੍ਰਮਾਤਮਾ ਦੀ ਅਪਾਰ ਕਿਰਪਾ ਹੈ।
ਭਾਜੀ ਐਤਕੀ ਸਟਾਕ ਕਲੀਅਰ ਕਰਨਾ ਆਪਾਂ ਜੀ?
ਹਾਂਜੀ, ਇੱਕ ਵਾਰੀ ਸਾਰਾ ਜਿੰਨਾ ਹੀ ਮਾਲ ਪਿਆ ਸਾਰਾ ਰੀਸਟਾਕ ਕਰਨਾ ਆਪਾਂ ਨੇ, ਫਿਰ ਨਵੀਂ ਵੈਰਾਈਟੀ ਆਪਾਂ ਭਰਾਂਗੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ।
ਬਿਲਕੁਲ ਬਿਲਕੁਲ ਜੀ। ਕੀ ਬਾਤ ਹੈ, ਸਾਰਾ ਕਲੀਅਰ ਕਰਨਾ ਹੈ।
ਇੱਕ ਵਾਰੀ ਸਾਰਾ ਸਟਾਕ ਕਲੀਅਰ ਕਰ ਦੇਣਾ ਹੈ।
ਫਿਰ ਇੱਧਰ ਵੀ ਦਿਖਾ ਦੇ ਮਾੜਾ ਇੱਧਰ।
ਵੱਡੇ ਵੱਡੇ ਆਫਰ ਲਾਏ ਨੇ।
ਹਾਂ, ਵੱਡੇ ਵੱਡੇ ਆਫਰ ਲੱਗੇ ਨੇ, ਪਹਿਲਾਂ ਆਓ ਤੇ ਪਹਿਲਾਂ ਪਾਓ।
ਬਿਲਕੁਲ, ਪਹਿਲਾਂ ਆਓ ਤੇ ਪਹਿਲਾਂ ਪਾਓ।
ਜਿਹੜੇ ਪਹਿਲਾਂ ਪਾਓ ਤਾਂ ਦੋਸਤੋ ਪਹਿਲਾਂ ਆ ਜਾਓਗੇ ਤਾਂ ਛਾਂਟ ਛਾਂਟ ਕੇ ਤੁਸੀਂ ਲਿਜਾ ਸਕਦੇ ਹੋ ਹਨਾ, ਜਿਹੜਾ ਹੋਵੇ ਕੋਈ ਛਾਂਟ ਕੇ ਪਹਿਲਾਂ ਕੋਈ ਹੋਰ ਲੈ ਜਾਓ।
ਹਾਂ, ਆਇਓ ਤੁਹਾਨੂੰ ਮੈਂ ਨਜ਼ਰ ਚਲਵਾ ਕਰਵਾਨਾ ਜਰਾ। ਕਮਾਲ ਦੇਖੋ ਤੁਸੀਂ, ਕਿੰਨਾ ਬਿਹਤਰੀਨ ਮਾਲ ਹੈ।
ਕੀ ਬਾਤ
ਵਰਕ ਵਾਲੀ ਬੈੱਡਸ਼ੀਟ ਹੈ, ਬਸ ਐ ਸਮਝ ਲਓ ਵੀ ਤੋਹਫਾ ਆਈਟਮ ਹੈ ਇਹ।
ਭਾਜੀ, ਬਰੀਕ ਧਾਗੇ ਦਾ ਕੰਮ ਹੋਇਆ ਜੀ ਬਿਲਕੁਲ।
ਮੈਂ ਕਿਹਾ ਜੀ ਲਾਜਵਾਬ ਹੈ, ਪਿੱਲੋਆਂ ਤੇ ਫਰਿੱਲ ਲੱਗੀ ਹੋਈ ਹੈ, ਦੇਖੋ ਰੂਹਾਂ ਖੁਸ਼ ਕਰਦਾ ਹੈ, ਦੇਖੋ ਜੇ ਸਾਈਜ਼ ਦੀ ਗੱਲ ਕਰੀਏ, ਸਾਈਜ਼ ਹੈਗਾ ਕਿੰਗ ਆ।
ਕੀ ਬਾਤ ਹੈ ਜੀ, ਬਿਲਕੁਲ ਜੀ ਬਿਲਕੁਲ।
ਬੇਟਾ ਫੜੀ ਜਰਾ ਸਾਈਜ਼ ਪੁੱਤ। ਬੈੱਡਸ਼ੀਟ ਇਹੋ ਜੀ ਹੈ ਜੀ, ਬਸ ਮੈਂ ਕਹਿੰਦਾ ਵੀ ਸਿਰਾ ਸਿਰਾ ਗੱਲਬਾਤ ਹੈ।
ਕੀ ਬਾਤ ਹੈ ਭਾਜੀ,
ਇਹ ਔਰੰਗਾਬਾਦ ਦਾ ਮਾਲ ਹੈ ਜੀ ਇਹ।
ਓ ਮਾਈ ਗॉड, ਡਿਜ਼ਾਈਨ ਦੇਖੋ ਜੀ ਭਾਜੀ, ਜਦੋਂ ਬੈੱਡ ਤੇ ਵਿਛ ਗਈ ਨਾ ਭਾਜੀ ਇਹ ਤੇ ਗੱਲਬਾਤ ਪੂਰੀ ਬਣ ਜਾਣੀ ਹੈ।
ਦੇਖੋ ਤੁਸੀਂ, ਲਾਜਵਾਬ ਚੀਜ਼ ਹੈ, ਪੈਚ ਵਰਕ ਹੈ। ਮੈਂ ਕਿਹਾ ਜਿਹੜੇ ਮੇਰੇ NRI ਭਰਾ ਨੇ ਨਾ, ਉਹਨਾਂ ਲਈ ਤਾਂ ਇਹ ਐ ਸਮਝ ਲਓ ਵੀ ਤੋਹਫਾ ਹੈ, ਤੋਹਫਾ।
ਬਿਲਕੁਲ ਜੀ ਬਿਲਕੁਲ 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 ਜੀ।
ਕੱਪੜਾ ਦੀ ਗੱਲ ਕਰੀਏ, ਪਿਓਰ ਕਾਟਨ ਹੈ, 4-5 ਕਲਰ ਨੇ। ਉਹ ਰੇਟ ਦੱਸ ਕੇ ਮੈਂ ਤੁਹਾਨੂੰ ਡਰਾਉਣਾ ਨਹੀਂ ਹੈਗਾ, ਕਿਤੇ ਐ ਨਾ ਸਮਝੀ ਵੀ ਇੰਨੀਆਂ ਤਾਰੀਫਾਂ ਕਰਦੀ ਹੈ ਵੀ ਰੇਟ ਦੱਸਣਗੇ ਵੀ ਜੀ 2000 ਹੈ ਜੀ, 2500 ਹੈ ਜੀ। ਨਹੀਂ ਨਹੀਂ ਨਹੀਂ, ਰੇਟ ਆਪਣੇ ਹਮੇਸ਼ਾ ਬਾਟਮ ਰੇਟ ਹੁੰਦੇ ਨੇ।
ਹਾਂਜੀ।
ਕੋਈ 400 ਦੀ ਹੈ, ਕੋਈ 500 ਦੀ ਹੈ, ਕੋਈ 600 ਦੀ ਹੈ, ਕੋਈ 700 ਦੀ ਹੈ, ਕੋਈ 800, 850 ਤੋਂ ਉੱਪਰ ਬੈੱਡ ਸ਼ੀਟ ਹੀ ਧਿਆਨ ਦਿਆਂਗੇ ਤੁਸੀਂ।
ਬਸ ਭਾਜੀ, ਕਿਆ ਬਾਤ ਹੈ ਦੋਸਤੋ, ਸਿਰਫ 850 ਰੁਪਏ ਦੀ ਹਾਈਐਸਟ ਕੁਆਲਿਟੀ ਹੈ ਕਹਿੰਦਾ ਮਤਲਬ।
ਕੱਪੜਾ ਹੋਊਗਾ ਪਿਓਰ ਕਾਟਨ, ਸੂਤੀ ਕੱਪੜਾ ਹੋਊਗਾ ਪਿਓਰ ਕਾਟਨ, ਜਿਹੜਾ ਹਕੀਕਤ ਦੇ ਵਿੱਚ ਹੋਊਗਾ ਪਿਓਰ ਕਾਟਨ, ਇਹ ਨਹੀਂ ਵੀ ਗੱਲਾਂ 'ਚ ਪਿਓਰ ਕਾਟਨ।
ਬਿਲਕੁਲ ਜੀ ਬਿਲਕੁਲ, ਹੱਥ ਲਾ ਕੇ ਬਿਲਕੁਲ ਜੀ, ਪਤਾ ਲੱਗ ਰਿਹਾ ਹੱਥ ਲਾ ਕੇ।
ਰੰਗ ਮਿਲਣਗੇ 4-5। ਆਹ ਦੇਖੋ ਜੀ, ਇੰਨਾ ਸੋਹਣਾ ਸੋਹਣਾ ਮਾਲ ਆ ਵੀ ਮੈਂ ਕਹਿਣਾ ਵੀ ਤੁਸੀਂ ਕਹੋਗੇ ਵੀ ਆਹ ਵੀ ਲੈ ਜਾ ਘਰ ਨੂੰ, ਆਹ ਵੀ ਲੈ ਜਾ, ਆਹ ਵੀ ਲੈ ਜਾ।
ਕਿਆ ਬਾਤ ਹੈ।
Pillow cover, bed sheet, patch work, ਆਹ ਦੇਖੋ ਤੁਸੀਂ।
ਬਿਲਕੁਲ ਬਿਲਕੁਲ, ਕਿਆ ਬਾਤ ਹੈ ਭਾਜੀ, ਬਹੁਤ ਸੋਹਣੀ ਚੀਜ਼ਾਂ ਬਣਾਈਆਂ ਹੋਈਆਂ ਨੇ।
ਰੱਬ ਤੋਂ ਡਰ ਕੇ ਕਹਿੰਦੇ ਆ ਵੀ 100 ਕਿਲੋਮੀਟਰ ਦੇ ਏਰੀਏ ਦੇ ਵਿੱਚ ਆਸ-ਪਾਸ ਇਹੋ ਜਿਹੀ ਬੈੱਡ ਸ਼ੀਟ ਨਹੀਂ ਮਿਲਣੀ ਹੈਗੀ ਤੁਹਾਨੂੰ।
ਬਿਲਕੁਲ ਨਹੀਂ ਮਿਲੀ ਭਾਜੀ, ਮੈਂ ਬਹੁਤ ਵੀਡੀਓ ਕਰਦਾ ਹੈਂਡਲੂਮ ਦੀਆਂ, ਆਹ ਚੀਜ਼ ਮੈਂ ਪਹਿਲੀ ਵਾਰ ਦੇਖੀ ਹੈ।
ਲਓ ਦੇਖੋ, ਦੇਖੋ ਤੁਸੀਂ ਕਿੰਨੇ ਦੀ ਬੈੱਡ ਸ਼ੀਟ ਹੈ ਜੀ ਡਬਲ ਬੈੱਡ ਦੀ?
ਕਿਆ ਬਾਤ ਹੈ
ਸਿਰਫ 500 ਰੁਪਏ ਦੀ, ਸਿਰਫ 500 ਦੀ।
ਇਹ ਭਾਜੀ, ਸਿਰਫ 500 ਦੀ ਜੀ।
ਦੇਖੋ ਵਰਕ ਹੋਇਆ ਹੋਇਆ ਉੱਪਰ, ਦੇਖੋ ਤੁਸੀਂ।
ਹਾਂ, ਬਰੀਕ ਧਾਗੇ ਦਾ ਕੰਮ ਹੋਇਆ, ਬਿਲਕੁਲ ਕਲੀਅਰ ਕੱਟ। ਕਿਆ ਬਾਤ ਹੈ।
ਇਹ ਸਟਾਕ ਕਲੀਅਰ ਕਰਕੇ ਰੇਟ ਹੈ, ਇਹਦਾ ਰੇਟ ਹੈ 1000, ਆਫਰ ਹੈ ਇੱਕ ਨਾਲ ਇੱਕ ਫ੍ਰੀ।
ਅੱਛਾ, ਇੱਕ ਨਾਲ ਇੱਕ ਫ੍ਰੀ ਦੋਸਤੋ, 1000 ਰੁਪਏ ਵਾਲੀ ਪਹਿਲਾਂ ਪਾਓ।
ਪਹਿਲਾਂ ਆਓ ਤੇ ਪਹਿਲਾਂ ਪਾਓ।
ਬਿਲਕੁਲ ਬਿਲਕੁਲ,
ਆਹ ਦੇਖੋ, ਮੈਂ ਕਹਿੰਦਾ ਜੀ ਤੁਸੀਂ ਕਹੋਗੇ ਵੀ ਰੱਬ ਦੀ ਕਿਰਪਾ ਨਾਲ ਫੈਮਲੀਆਂ ਦੀਆਂ ਫੈਮਲੀਆਂ ਆਣਗੀਆਂ ਔਰ ਤਸੱਲੀ ਕਰਾ ਕੇ।
ਹਾਂ ਬਿਲਕੁਲ ਭਾਜੀ, ਇਹ ਤਾਂ ਬਹੁਤ ਸੋਹਣਾ ਡਿਜ਼ਾਈਨ ਹੈ। ਆਹ ਦੇਖ ਲਓ ਕਿੱਡਾ ਸੋਹਣਾ ਕੰਮ ਹੋਇਆ ਵਾ।
ਇਹ ਦੇਖੋ ਜੀ, ਦੇਖੋ ਤੁਸੀਂ,
ਕੀ ਬਾਤ ਹੈ।
ਮੈਂ ਕਿਹਾ ਜੀ, ਇਹਦੀ ਮਿਹਨਤ ਦਾ ਮੁੱਲ ਵੀ ਨਹੀਂ ਹੈ। ਦੇਖੋ ਤੁਸੀਂ, ਕੱਪੜਾ ਤੁਹਾਨੂੰ ਫ੍ਰੀ ਮਿਲ ਰਿਹਾ ਹੈ, ਇਹਦੀ ਮਿਹਨਤ ਦਾ ਮੁੱਲ ਵੀ ਨਹੀਂ ਹੈ।
ਬਿਲਕੁਲ ਜੀ, ਬਿਲਕੁਲ ਭਾਜੀ। ਜੀ। ਜੇ ਆਪਾਂ ਕਿਤੋਂ ਕੰਮ ਕਰਾਵਾਂਗੇ ਨਾ ਬੁਟੀਕ ਵਗੈਰਾ ਚੋਂ, ਆਹ ਚੀਜ਼ ਤਾਂ 500-700 ਦਾ ਕੰਮ ਹੀ ਕਰਨਗੇ ਇਕੱਲਾ ਜੀ।
ਰੇਟ ਦੁਬਾਰਾ ਬੋਲੂੰਗਾ ਮੈਂ, ਕੋਈ 2000 ਨਹੀਂ, ਕੋਈ 2500 ਨਹੀਂ, ਕੋਈ 2800 ਨਹੀਂ। ਦੇਖੋ, 400 ਤੋਂ ਸਟਾਰਟ ਹੋ ਜੂ।
ਜੀ, ਕੀ ਬਾਤ।
ਇਹਦੇ ਚ ਦੀਵਾਨ ਬੈੱਡ ਵੀ ਹੈ। ਦੀਵਾਨ ਬੈੱਡ ਤੋਂ ਵੱਡਾ ਬੈੱਡ ਹੁੰਦਾ ਇੱਕ, ਉਹ ਕੁਈਨ ਸਾਈਜ਼ ਹੈ।
ਜੀ।
ਇੱਕ ਉਸ ਤੋਂ ਡਬਲ ਬੈੱਡ ਆ ਗਈ, ਫਿਰ ਆ ਗਈ ਉਸ ਤੋਂ ਬਾਅਦ ਕਿੰਗ ਸਾਈਜ਼।
ਕਿੰਗ ਸਾਈਜ਼ ਹੈਗੀ, ਬਿਲਕੁਲ।
ਮੈਂ ਕਿਹਾ ਜੀ, 400 ਤੋਂ ਸਟਾਰਟ ਹੋ ਕੇ 850, 900 ਤੋਂ ਉੱਪਰ ਕੋਈ ਬੈੱਡ ਸ਼ੀਟ ਨਹੀਂ ਹੈਗੀ।
ਕੀ ਬਾਤ ਹੈ ਦੋਸਤੋ, ਇਹੋ ਜਿਹੇ ਆਫਰ ਤੁਹਾਨੂੰ ਕਿਤੋਂ ਨਹੀਂ ਮਿਲਣਗੇ। ਕੰਮ ਬਹੁਤ ਸੋਹਣਾ ਹੋਇਆ ਹੋਇਆ।
ਮੇਰੀ ਵੀਡੀਓ ਸੇਵ ਕਰ ਲਿਓ ਜੀ, ਜਿਹੜੇ ਰੇਟ ਬੋਲਾਂਗੇ ਉਹੀ ਦਿਆਂਗੇ। ਕੱਪੜਾ ਹੋਊਗਾ ਪੂਰਾ ਪਿਓਰ ਕਾਟਨ, ਪਿਓਰ ਕਾਟਨ ਹੈ ਜੀ।
ਹਾਂ, ਪਿਓਰ ਕਾਟਨ, ਬਿਲਕੁਲ ਸਹੀ ਗੱਲ ਹੈ।
ਦੇਖੋ, ਪਿਓਰ ਕਾਟਨ, 100% ਕਾਟਨ।
ਬਿਲਕੁਲ ਬਿਲਕੁਲ। ਦੋਸਤੋ, ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਦਾ ਫਾਇਦਾ ਹੋ ਸਕੇ ਤੇ ਤੁਹਾਡੀ ਆਈਡੀ 'ਚ ਵੀ ਪਈ ਰਹੂਗੀ ਇਹ।
ਇੱਕ ਨੇ ਸਾਡੇ ਕੋਲੇ ਬੂਸਟਰ ਕਵਰ, ਜਿਹਨੂੰ ਗਾਵਿਆਂ ਦੇ ਕਵਰ ਵੀ ਕਹਿੰਦੇ ਨੇ, ਇਹ ਆਪਾਂ ਦੇਣੇ ਆ।
ਠੀਕ ਹੈ ਭਾਜੀ।
ਦੇਖੋ, ਕੋਈ 500 ਨਹੀਂ, ਸਿਰਫ 250 ਰੁਪਏ ਦਾ ਜੋੜਾ।
ਸਿਰਫ 250 ਰੁਪਏ ਦਾ ਜੋੜਾ ਭਾਜੀ।
ਹਾਂਜੀ, ਆਹ ਕਲਰ ਨੇ ਇਹਦੇ ਵਿੱਚ, 250 ਰੁਪਏ ਦਾ ਜੋੜਾ।
ਕਿਆ ਬਾਤ ਹੈ, ਤੁਸੀਂ 250 ਰੁਪਏ ਦਾ ਇੱਕ ਬੋਲ ਦੋਗੇ ਤਾਂ ਵੀ ਵਿਕ ਜੂਗਾ ਜੀ ਇਹ।
ਮੈਂ ਕਿਹਾ ਜੀ, ਆਪਾਂ ਨੇ ਫਾਇਦਾ ਕਰਨਾ ਹੈ, ਰੱਬ ਦੀ ਕਿਰਪਾ ਨਾਲ ਗਾਹਕ ਆਪਣੇ ਕੋਲੋਂ ਦੂਰੋਂ ਦੂਰੋਂ ਆਉਂਦੇ ਨੇ।
ਹਾਂ ਬਿਲਕੁਲ ਬਿਲਕੁਲ, ਤੇ ਰੰਗ ਡਿਜ਼ਾਈਨ ਵਾਧੂ।
ਕਿਸ ਲਈ ਆਉਂਦੇ ਨੇ? ਆਹ ਦੇਖੋ, ਆਹ ਟੇਬਲਾਂ ਦੇ ਕਵਰ ਨੇ ਜੀ, 200 ਦੇ ਦੋ, 200 ਦੇ ਦੋ।
ਅੱਛਾ, 200 ਦੇ ਦੋ।
ਫਾਇਦਾ ਕਰਨਾ ਜੀ, ਹਰ ਹਾਲਤ 'ਚ ਫਾਇਦਾ।
ਕਿਆ ਬਾਤ ਹੈ, ਕਲੀਅਰ ਕਰਨਾ ਸਾਰਾ ਕੁਝ ਦੋਸਤੋ, ਤਾਂ ਹੀ ਰੇਟ ਘਟਾ ਰੱਖੇ ਨੇਗੇ
ਆਹ ਹੇਮਿਆ ਕੰਪਨੀ ਦੇ ਟਾਵਲ ਨੇ, ਚਾਰ ਟਾਵਲਾਂ ਦਾ ਸੈੱਟ ਦੇਾਂਗੇ 750 ਦਾ, ਦੋ ਬਾਡੀ ਟਾਵਲ, ਦੋ ਹੈਂਡ ਟਾਵਲ।
ਜੀ। ਅੱਛਾ
ਇੱਕ ਆਹ ਟਾਵਲ ਹੋ ਗਿਆ, ਆਹ ਹੋ ਗਿਆ ਜੀ, ਦੋ ਦੋ ਆ, ਚਾਰ ਟਾਵਲਾਂ ਦਾ ਸੈੱਟ ਹੈ ਸਿਰਫ 750 ਰੁਪਏ ਦਾ।
ਅੱਛਾ, ਸਿਰਫ 750 ਰੁਪਏ ਦਾ, ਕਿਆ ਬਾਤ ਹੈ।
ਹਾਂਜੀ, ਆਜੋ ਹੋਰ ਦਿਖਾਈਏ ਜੀ ਤੁਹਾਨੂੰ।
ਅੱਛਾ ਜੀ।
ਇੱਕ ਆਈਟਮ ਲੈ ਕੇ ਆਏ ਆ ਆਪਾਂ ਕੁਆਲਿਟੀ ਲਵਰਸ ਵਾਸਤੇ, ਜਿਹੜੇ ਕੁਆਲਿਟੀ ਲਵਰਸ ਕਸਟਮਰ ਨੇ। ਦੇਖੋ, ਇਹਦੇ ਵਰਕ ਕੀਤਾ ਹੋਇਆ ਹੈ।
ਬਿਲਕੁਲ ਬਿਲਕੁਲ, ਬਰੀਕ ਧਾਗੇ ਦਾ ਜੀ।
4999, 5000।
ਓ ਮਾਈ ਗੋਡ ਭਾਜੀ,
ਡਰਨਾ ਨਹੀਂ, ਬਿਲਕੁਲ ਡਰਨਾ ਨਹੀਂ, ਸਿਰਫ ਦੇਣੀ ਹੈ 2400 ਰੁਪਏ ਦੀ ਬੈੱਡ ਸ਼ੀਟ।
ਤੁਸੀਂ ਤਾਂ ਮੈਨੂੰ ਡਰਾਤਾ ਸੀਗਾ ਭਾਜੀ, ਸਿਰਫ 2400 ਰੁਪਏ ਦੀ ਮਿਲ ਜਾਣੀ ਹੈ।
ਮੈਂ ਕਿਹਾ ਇਹੀ ਆਪਣੀ ਵਿਸ਼ੇਸ਼ਤਾ ਹੈ, ਗਿਆਨੀ ਜੀ ਦੀ ਹੱਟੀ ਬ੍ਰਾਂਡ ਬਣ ਚੁੱਕਿਆ ਰੱਬ ਦੀ ਕਿਰਪਾ ਨਾਲ, ਧੰਨ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਬ੍ਰਾਂਡ ਬਣ ਚੁੱਕਿਆ ਹੈ।
ਕਿਆ ਬਾਤ ਹੈ, ਓਹੋ। ਬਿਲਕੁਲ ਜੀ ਬਿਲਕੁਲ।
ਰੇਟ ਘੱਟ ਦੇਣੇ ਨੇ, ਕੁਆਲਿਟੀ ਵਧੀਆ ਦੇਣੀ ਹੈ, ਲੁੱਟ ਨਹੀਂ ਕਰਨੀ ਹੈ। ਥੋੜਾ ਖਾਵਾਂਗੇ, ਪੇਟ ਖਰਾਬ ਨਹੀਂ ਹੋਊਗਾ।
ਬਿਲਕੁਲ ਜੀ ਬਿਲਕੁਲ।
ਦੇਖੋ ਜੀ, ਪਿਓਰ ਕਾਟਨ।
ਇਹ 4000 ਦੀ ਹੈ ਭਾਜੀ,
4000, ਦੇਣੀ ਕਿੰਨੇ ਦੀ ਹੈ? 1200 ਰੁਪਏ, ਓਨਲੀ 1200, ਪਿਓਰ ਕਾਟਨ।
ਸਿਰਫ 1200 ਰੁਪਏ ਦੀ। ਓ ਮਾਈ ਗੋਡ ਭਾਜੀ, ਕੱਪੜਾ ਬਹੁਤ ਵਧੀਆ ਨਾ।
ਬ੍ਰਾਂਡ ਹੈ, ਬਹੁਤ ਵਧੀਆ ਬ੍ਰਾਂਡ ਹੈ, ਉੱਚਾ ਬ੍ਰਾਂਡ ਹੈ, ਗੋਲਡਨ ਬਰਡ।
ਹਾਂ, ਬ੍ਰਾਂਡਡ ਚੀਜ਼ ਹੈ ਯਾਰ। ਕਿਆ ਬਾਤ ਹੈ।
ਇਹ ਰਜਿਸਟਰਡ ਕਰਾਇਆ, ਆਪਣਾ ਬ੍ਰਾਂਡ ਹੈ ਜੀ। ਜਿਵੇਂ ਕਿ ਮੌਂਟੀ ਕਾਰਲੋ ਹੈ,
ਅੱਛਾ, ਠੀਕ ਹੈ ਭਾਜੀ।
ਮੌਂਟੀ ਕਾਰਲੋ ਹੈ, MRP ਹੈ 3600, ਦੇਣੀ ਕਿੰਨੇ ਦੀ?
ਅੱਛਾ, ਬੈੱਡ ਸ਼ੀਟ ਹੈ ਜੀ ਇਹ?
ਸਿਰਫ 1600 ਦੀ। ਬੈੱਡ ਸ਼ੀਟ ਹੈ ਡਬਲ ਬੈੱਡ ਦੀ, ਕਿੰਗ ਸਾਈਜ਼।
ਕਿਆ ਬਾਤ ਹੈ, ਮੌਂਟੀ ਕਾਰਲੋ ਦੀ।
ਆ ਗਏ ਕਾਰਟੂਨ ਪ੍ਰਿੰਟ, ਫਿਟਡ ਬੈੱਡ ਸ਼ੀਟ ਹੈ, ਕਾਰਟੂਨ ਪ੍ਰਿੰਟ ਨੇ,
ਅੱਛਾ, ਬੱਚਿਆਂ ਦੇ ਵਾਸਤੇ।
1500 ਪ੍ਰਿੰਟ ਹੈ, 750 ਹੀ ਦੇਣੀ ਹੈ।
1500 ਦੀਆਂ ਦੋ।
ਹਾਂ, 1500 ਦੀਆਂ ਦੋ।
ਚਾਹੇ ਇੱਕ ਨਾ ਇੱਕ ਫ੍ਰੀ ਕਹਿ ਲਓ ਕਹਿੰਦਾ ਮੈਂ।
ਇੱਕ ਨਾਲ ਇੱਕ ਫ੍ਰੀ ਕਹਿ ਲਓ। ਇੱਕ ਆ ਹੈ, ਇਹ ਵੀ ਫਿਟਡ ਹੈ, ਫਿਟਡ ਬੈੱਡ ਸ਼ੀਟ ਹੈ, ਇਲਾਸਟਿਕ ਪਾਈ ਹੈ, 1200 ਦੀਆਂ ਦੋ, ਡਾਰਕ ਕਲਰ ਨੇ।
ਅੱਛਾ ਅੱਛਾ,
ਹਾਂਜੀ, ਬਾਕੀ ਗਾਰਮੈਂਟਸ ਦੇ ਆਪਣੇ ਕੋਲ ਬਹੁਤ ਵੈਰਾਈਟੀ ਹੈ।
ਬਿਲਕੁਲ।
ਗਾਰਮੈਂਟ ਕੱਪੜਾ ਦੇਖੋ, ਜੀਨ ਦੀਆਂ ਪੈਂਟਾਂ, ਟੀ-ਸ਼ਰਟਾਂ, ਆਪਣੇ ਕੋਲ ਆ ਆਪਣੇ ਰਿਸਟ ਵਾਚ, ਅਸੈਸਰੀ, ਪਰਫਿਊਮ, ਸਾਰੀਆਂ ਆਈਟਮਾਂ ਪਈਆਂ।
ਬਿਲਕੁਲ, ਅਸੈਸਰੀ ਹੋ ਗਈ ਸਾਰੀ ਕਹਿਣ ਦਾ ਮੈਂ। ਹਾਂ ਬਿਲਕੁਲ,
ਵੀ ਮੈਂ ਉਹ ਸੋਚਦਾ ਵੀ ਕਿਹੜੀ ਆਈਟਮ ਦਾ ਨਾਮ ਲਵਾਂ ਤੇ ਕਿਹੜੀ ਛੱਡਾਂ, ਕਿਹੜੀ ਬੋਲਾਂ। ਕਾਟਨ ਦੇਖੋ, ਸਾਰਾ ਸਟਾਕ ਕਲੀਅਰ ਕਰਨਾ ਹੈ, ਸਾਰਾ ਸਟਾਕ ਕਲੀਅਰ ਕਰਨਾ ਹੈ।
ਇਹ ਵੀ ਸਾਰਾ ਕਲੀਅਰ ਕਰਨਾ ਆਪਾਂ ਜੀ। ਕਿਆ ਬਾਤ ਹੈ।
ਪਹਿਲਾਂ ਆਓ ਤੇ ਪਹਿਲਾਂ ਪਾਓ।
ਪਹਿਲਾਂ ਪਾਓ ਦੋਸਤੋ, ਕਲੀਅਰ ਕਰਨ ਕਰਕੇ ਨਾ ਰੇਟ ਵੀ ਬਹੁਤ ਘਟਾ ਰੱਖਿਆ ਤੇ ਕਸਟਮਰ ਥੋੜਾ ਜਿਹਾ ਵੱਧਦਾ, ਤਾਂ ਹੀ ਕਰਕੇ ਢੇਰ ਲੱਗੇ ਹੋਏ ਨੇ, ਕਿਉਂਕਿ ਕਸਟਮਰ ਫਿਰ ਖਲਾਰਾ ਪੈ ਜਾਂਦਾ ਇਸ ਕਰਕੇ ਜੀ।
ਹਾਂਜੀ, ਆ ਦੇਖੋ, ਆ ਦੀਵਾਨ ਦੀ ਬੈੱਡ ਸ਼ੀਟ ਹੈ, ਸਿਰਫ ਕਿੰਨੇ ਦੀ ਹੈ? ਤੁਸੀਂ ਹੈਰਾਨ ਹੋਵੋਗੇ, ਰੇਟ ਬੋਲਾਂਗਾ ਮੈਂ। ਦੀਵਾਨ ਬੈੱਡ ਸ਼ੀਟ ਹੈ, ਵਰਕ ਕੀਤਾ ਹੋਇਆ ਹੈ, ਸਿਰਫ 400 ਰੁਪਏ ਦੀ, 800 ਰੁਪਏ ਦੀਆਂ ਦੋ।
ਅੱਛਾ, ਸਿਰਫ 400 ਰੁਪਏ ਦੀ ਭਾਜੀ। ਭਾਜੀ ਤਾਂ ਬਹੁਤ ਬਹੁਤ ਮੋਟਾ ਜੀ।
ਇਹ ਵੀਰ ਜੀ ਦੇਖੋ, ਗੱਲ ਇਹ ਹੈ, ਰੱਬ ਦੀ ਕਿਰਪਾ ਨਾਲ ਪੂਰੇ ਪੰਜਾਬ ਕੀ ਪੂਰੇ ਇੰਡੀਆ ਦੇ ਵਿੱਚ ਗਿਆਨੀ ਜੀ ਕਲੀਨਾਂ ਵਾਲੇ ਮਸ਼ਹੂਰ ਹੋ ਗਏ।
ਕਿਆ ਬਾਤ। ਬਿਲਕੁਲ ਜੀ ਬਿਲਕੁਲ, ਸਹੀ ਗੱਲ ਹੈ।
ਰੱਬ ਦੀ ਕਿਰਪਾ ਨਾਲ ਗਾਹਕ ਦੂਰੋਂ ਦੂਰੋਂ ਆ ਰਹੇ ਨੇ, ਗਿਆਨੀ ਜੀ ਕਲੀਨਾਂ ਵਾਲੇ, ਗਿਆਨੀ ਜੀ ਮੈਟਾਂ ਵਾਲੇ, ਗਿਆਨੀ ਜੀ ਪਰਦਿਆਂ ਵਾਲੇ।
ਇਹਦਾ ਕੀ ਸਾਈਜ਼ ਹੈ ਭਾਜੀ?
ਇਹਦਾ ਸਾਈਜ਼ ਹੈ ਜੀ 12 ਬਾਈ 12।
12 ਬਾਈ 12 ਸਾਈਜ਼। ਕਿਆ ਬਾਤ ਹੈ।
ਇਹ ਹੈਵੀ ਕੁਆਲਿਟੀ ਚ ਮੰਗਾਇਆ ਆਪਾਂ ਨੇ ਪਹਿਲੀ ਵਾਰ।
ਬਿਲਕੁਲ ਭਾਜੀ, ਪਤਾ ਲੱਗੀ ਜਾਂਦਾ ਭਾਈ, ਚਾਰ ਬੰਦਿਆਂ ਨੇ ਚੱਕਿਆ ਫਿਰ ਵੀ ਚੱਕਿਆ ਜਾ ਰਿਹਾ।
ਚੱਕਿਆ, ਥਿਕਨੈਸ ਬਹੁਤ ਹੈ। 4000 ਰੁਪਏ ਦਾ ਦੇਣਾ 12 ਬਾਈ 12,
ਸਿਰਫ 4000 ਰੁਪਏ ਦਾ ਜੀ ਭਾਜੀ।
ਸਿਰਫ 4000 ਦਾ। ਵਿਸ਼ੇਸ਼ਤਾ ਇਹ ਹੈ ਵੀ ਵਾਟਰਪ੍ਰੂਫ, ਮਤਲਬ ਜਿੰਨਾ ਮਰਜ਼ੀ ਧੋ ਸਕਦੇ ਹੋ,
ਬਿਲਕੁਲ ਜੀ ਬਿਲਕੁਲ, ਧੋ ਲਓ ਤੇ ਵਰਤ ਲਓ, ਕੋਈ ਖਰਾਬ ਨਹੀਂ ਹੋਣਾ।
ਪਾਣੀ ਦਾ ਵਾਟਰ ਦਾ ਕੋਈ ਅਸਰ ਨਹੀਂ ਹੈ, ਜਿਵੇਂ ਮਰਜ਼ੀ ਧੋਵੋ, ਚਾਹੇ ਵਾਸ਼ਿੰਗ ਮਸ਼ੀਨ 'ਚ ਧੋਵੋ।
ਕਿਆ ਬਾਤ ਹੈ ਦੋਸਤੋ।
ਇਹਦੇ 'ਚ ਸਾਈਜ਼ ਤੁਹਾਨੂੰ 8 ਬਾਈ 10, 10 ਬਾਈ 10, 10 ਬਾਈ 12, 12 ਬਾਈ 12, 12 ਬਾਈ 15 ਸਾਰੇ ਸਾਈਜ਼ ਮਿਲ ਜਾਣਗੇ, ਅਵੇਲੇਬਲ ਨੇ, ਰੰਗ ਕਈ ਨੇ।
ਠੀਕ ਹੈ, ਕਿਆ ਬਾਤ ਹੈ।
ਰੇਟ ਦੇਖੋ, 8 ਬਾਈ 10 ਦਾ 2500 ਹੈ, 10 ਬਾਈ 10 ਦਾ 3000 ਹੈ, 10 ਬਾਈ 12 3500 ਹੈ, 5-500 ਦਾ ਫਰਕ ਪਈ ਜਾਂਦਾ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ, ਬਹੁਤ ਸੋਹਣਾ ਮਾਲ ਹੈ, ਬਹੁਤ ਸੋਹਣਾ ਮਾਲ ਹੈ।
ਤੇ ਮੀਨਾਕਾਰੀ ਬਹੁਤ ਸੋਹਣੀ ਕੀਤੀ ਹੋਈ ਹੈ ਦੋਸਤੋ।
ਔਰ ਵੱਡੀ ਵਿਸ਼ੇਸ਼ਤਾ ਵੀ ਭਾਰਾ ਮਾਲ ਹੈ, ਥਿਕਨੈਸ ਦੇ ਵਿੱਚ ਹੈ, ਕੁਆਲਿਟੀ ਹੈ, ਰੰਗ ਬਹੁਤ ਨੇ ਜੀ ਇਹਦੇ ਵਿੱਚ।
ਭਾਰਾ ਪੂਰਾ ਕੁਆਲਿਟੀ ਹੈ ਕਹਿਣ ਦਾ ਮਤਲਬ ਭਾਜੀ। ਰੰਗ ਹੋਰ ਮਿਲ ਜਾਣਗੇ ਜੀ, ਰੰਗ ਬਹੁਤ ਨੇ ਕਹਿਣ ਦਾ ਮਤਲਬ।
ਆਓ ਟਰਕੀ ਵਾਲਾ ਚੱਕੋ ਬੇਟਾ ਜੀ,
ਆਪਾਂ ਵੀਡੀਓ ਚ ਰੰਗ ਇੰਨੇ ਦਿਖਾ ਨਹੀਂ ਸਕਦੇ ਹੁੰਦੇ ਕਿਉਂਕਿ ਵੀਡੀਓ ਵੱਡੀ ਹੋ ਜਾਂਦੀ, ਤੁਹਾਨੂੰ ਆ ਕੇ ਦੇਖਣੇ ਪੈਣਗੇ।
ਮਾਲ ਬਹੁਤ ਹੈ। ਦੇਖੋ ਜੀ, ਰੱਬ ਦੀ ਕਿਰਪਾ ਨਾਲ ਆ ਦੇਖੋ ਜੀ, 5 ਬਾਈ 7 ਸਾਈਜ਼ ਹੈ, ਕੀਮਤ ਹੈ 1200।
ਕਿਆ ਬਾਤ ਹੈ। ਓ ਮਾਈ ਗੋਡ, ਸਿਰਫ 1200 ਭਾਜੀ।
1200, 5 ਬਾਈ 7 ਸਾਈਜ਼ ਹੈ, ਕੀਮਤ ਹੈ 1200। ਹੋਰ ਚੱਕ ਬੇਟਾ,
ਕਿਆ ਬਾਤ ਹੈ ਭਾਜੀ, ਇਹ ਤਾਂ ਪੂਰੀ ਘੈਂਟ ਚੀਜ਼।
ਆ ਵੀ ਇੱਕ ਨਵੀਂ ਚੀਜ਼ ਲੈ ਕੇ ਆਂਦੀ ਹੈ ਇਹ। ਹਰ ਵਾਰੀ ਕੋਸ਼ਿਸ਼ ਹੁੰਦੀ ਹੈ ਵੀ ਗਾਹਕ ਦਾ ਅਸੀਂ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਕਰਨਾ ਹੈ।
ਬਿਲਕੁਲ ਜੀ ਬਿਲਕੁਲ ਬਿਲਕੁਲ, ਚਮਕ ਦੇਖੋ ਯਾਰ।
ਦੇਖੋ ਜੀ, 1000 ਰੁਪਏ ਦਾ ਇੱਕ ਹੈ, ਇੱਕ ਲਓਗੇ ਦੂਜਾ ਫ੍ਰੀ ਹੈ।
ਭਾਜੀ, 1000 ਰੁਪਏ ਚ ਦੋ ਪੀਸ ਆ ਲਏ।
1000 ਚ ਦੋ ਪੀਸ ਦੇਣੇ ਨੇ ਆਪਾਂ। ਸਾਈਜ਼ ਦੇਖ ਲਓ, 6 ਬਾਈ 9 ਸਾਈਜ਼ ਹੈ। ਵੀਡੀਓ ਸੇਵ ਕਰ ਲਓ। 6 ਬਾਈ 9 ਦੇ ਦੋ ਕਾਲੀਨ ਦੇਣੇ ਨੇ 1000 ਦੇ ਦੋ ਪੀਸ।
ਕਿਆ ਬਾਤ ਹੈ ਦੋਸਤੋ, ਸਕਰੀਨਸ਼ਾਟ ਮਾਰ ਕੇ ਆ ਜਾਓ, ਚਾਹੇ ਵੀਡੀਓ ਸ਼ੇਅਰ ਕਰਕੇ ਆ ਜਾਓ, ਤਾਂ ਤੁਹਾਡੀ ਆਈਡੀ 'ਚ ਪਿਆਰ ਹੋਊਗਾ।
ਈਰਾਨੀ ਚੱਕ ਈਰਾਨੀ ਆਹੀ।
ਸਿਰਫ 500 ਰੁਪਏ ਦਾ ਪੈ ਜਾਣਾ ਤੁਹਾਨੂੰ ਇਹ।
ਹਾਂ ਹਾਂ ਹਾਂ, ਇਹ ਹੈ ਈਰਾਨੀ ਕਾਲੀਨ।
ਕਿਆ ਬਾਤ ਹੈ।
ਰੱਬ ਦੀ ਕਿਰਪਾ ਨਾਲ, ਉਸ ਪਰਮਾਤਮਾ ਦੀ ਮਿਹਰ ਨਾਲ ਬੜਾ ਵਧੀਆ ਰਿਸਪੌਂਸ ਮਿਲਿਆ ਇਹ ਆਈਟਮ ਦਾ। ਬੜੀ ਜ਼ਬਰਦਸਤ ਆਈਟਮ ਹੈ, ਬੜੀ ਵਧੀਆ ਆਈਟਮ ਹੈ, ਬੜੀ ਸੋਹਣੀ ਆਈਟਮ ਹੈ।
ਕਿਆ ਬਾਤ ਹੈ ਭਾਜੀ, ਤਾਂ ਮੀਨਾਕਾਰੀ ਦੇਖੋ ਕਿੰਨੀ ਸੋਹਣੀ ਕੀਤੀ ਹੋਈ ਜੀ।
ਮੈਂ ਇਹਦੀ ਪ੍ਰੇਜ਼ ਕੀ ਕਰਾਂ, ਮੇਰੇ ਕੋਲ ਅਲਫਾਜ਼ ਨਹੀਂ ਹੈਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਸਾਰੇ ਸਾਈਜ਼ ਮਿਲਣਗੇ। ਹੋਰ ਇੱਕ ਗੱਲ ਦੱਸਦਾ, ਇਹ ਗੁਰਦੁਆਰਾ ਸਾਹਿਬ ਲਈ ਅਸੀਂ ਆਰਡਰ ਤੇ ਵੀ ਬਣਵਾ ਸਕਦੇ ਹਾਂ। ਜਿਵੇਂ ਕਿ ਤੁਹਾਨੂੰ 8 ਫੁੱਟ ਬਾਈ 100 ਫੁੱਟ ਚਾਹੀਦਾ ਹੈ, 10 ਫੁੱਟ ਬਾਈ 100 ਫੁੱਟ ਚਾਹੀਦਾ ਹੈ, 12 ਫੁੱਟ ਬਾਈ 100 ਫੁੱਟ ਚਾਹੀਦਾ ਹੈ, ਉਸ ਮੁਤਾਬਕ ਰੇਟ ਲੱਗ ਜਾਊਗਾ।
ਓਕੇ, ਕਿਆ ਬਾਤ ਹੈ
ਫਿਲਹਾਲ ਮੈਂ ਤੁਹਾਨੂੰ ਜਿਹੜਾ ਪੀਸ ਖੋਲਿਆ ਹੋਇਆ ਹੈ, 10 ਬਾਈ 10 ਦਾ ਪੀਸ ਹੈ, ਕੀਮਤ ਦੇਣੀ ਹੈ ਸਿਰਫ 4500।
ਜੀ। ਸਿਰਫ 4500 ਭਾਜੀ, 4500 ਰੁਪਏ ਦਾ।
ਬਿਲਕੁਲ 4500 ਦੇ ਦਿਆਂਗੇ।
ਕਿਆ ਬਾਤ ਹੈ ਦੋਸਤੋ, ਕੁਆਲਿਟੀ ਤਾਂ ਪੂਰੀ, ਹਾਂ, ਪ੍ਰੀਮੀਅਮ ਕੁਆਲਿਟੀ ਹੈ।
ਕੁਆਲਿਟੀ ਹੋਊਗੀ ਪੂਰੀ ਬੈਸਟ। ਸਾਈਡ ਤੇ ਫਰਿੱਲ ਲੱਗੀ ਹੋਈ ਹੈ, ਜਿਵੇਂ ਮਰਜ਼ੀ ਇਹਨੂੰ ਧੋਵੋ, ਰੰਗ 5-6 ਮਿਲ ਜਾਣਗੇ ਇਹਦੇ ਚ।
ਬਿਲਕੁਲ ਬਿਲਕੁਲ, ਰੰਗ ਦੋਸਤੋ ਬਹੁਤ ਮਿਲ ਜਾਣਗੇ ਤੇ ਕੁਆਲਿਟੀ ਤੁਹਾਨੂੰ 101% ਇੱਕ ਨੰਬਰ ਮਿਲਣੀ ਹੈ ਯਾਰ।
ਮਾਲ ਆਇਆ ਆਪਣੇ ਕੋਲ ਮੇਡ ਇਨ ਟਰਕੀ ਦਾ, ਫਸਟ ਟਾਈਮ ਮਾਲ ਆਇਆ।
ਕਿਆ ਬਾਤ ਹੈ
ਬਾਲ ਬਹੁਤ ਹੈਵੀ ਹੈ, ਬਰੀਕ ਬੂਟੀ ਹੈ।
ਭਾਜੀ, ਓ ਮਾਈ ਗॉड, ਇੰਨਾ ਭਾਰਾ ਜੀ।
ਦੇਖੋ, ਤੁਸੀਂ ਕਹੋਗੇ ਵੀ ਗਿਆਨੀ ਜੀ ਜਿੰਨੀ ਵਾਰ ਵੀ ਵੀਡੀਓ ਬਣਾਉਣ ਆਉਂਦੇ ਆ, ਉਸ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਨਵੀਂ ਤੋਂ ਨਵੀਂ ਚੀਜ਼ ਕੱਢ ਕੇ ਲਿਆਉਂਦੇ ਨੇ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ, ਹਨਾ ਜੀ।
ਜਿੰਨਾ ਮਰਜ਼ੀ ਧੋਵੋ ਇਹਨੂੰ, ਵਾਟਰਪ੍ਰੂਫ।
ਹਾਂਜੀ,
ਸਾਈਜ਼ 10 ਬਾਈ 12, ਕੀਮਤ ਸਿਰਫ 6500।
ਸਿਰਫ 6500 ਰੁਪਇਆ। ਤੇ ਬੂਟੀ ਦੇਖੋ ਕਿੰਨੀ ਬਰੀਕ ਭਾਜੀ, ਡਿਜ਼ਾਈਨ ਬਰੀਕ ਬਣਾਇਆ ਹੋਇਆ ਪੂਰਾ।
ਦੇਖੋ, ਵੱਡੀ ਵਿਸ਼ੇਸ਼ਤਾ ਮੇਰੀ ਗੱਲ ਹੈ, ਮੈਂ ਦੇਖੋ ਆਪਣੀ ਵਡਿਆਈ ਆਪਣੇ ਮੂੰਹੋਂ ਨਹੀਂ ਕਰਦਾ, ਹਮੇਸ਼ਾ ਹੀ ਕਰਦੇ ਆ ਵੀ ਆਪਾਂ ਨਫਸ ਹੈ ਜਿਹੜੀ ਲਾਲਚ ਨੂੰ ਕੰਟਰੋਲ 'ਚ ਰੱਖ ਕੇ ਚੱਲਦੇ ਆ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ, ਸਹੀ ਗੱਲ ਹੈ,
ਇਹ ਨਹੀਂ ਵੀ ਚੀਜ਼ ਵਧੀਆ ਕੱਢ ਕੇ ਲਿਆਉਂਦੀ ਹੈ, ਸਾਈਜ਼ ਬੜਾ ਕਰਤਾ, ਨਾਲ ਦੀ ਨਾਲ ਰੇਟ ਉੱਪਰ ਕਰਤਾ। ਨੋ, ਰੇਟ ਜਾਇਜ਼ ਰੱਖਣਾ ਹੈ, ਚੀਜ਼ ਐਨ ਦੇਣੀ ਹੈ ਏ ਕਲਾਸ।
ਉਹ ਕੰਮ ਨਹੀਂ ਹੈਗਾ। ਬਿਲਕੁਲ ਜੀ ਬਿਲਕੁਲ, 6500 ਰੁਪਏ ਦੇ ਵਿੱਚ ਦੋਸਤੋ ਤੁਹਾਡੇ ਯਾਰ ਪੂਰੇ ਕਮਰੇ 'ਚ ਵਿਕ ਜਾਣਾ ਇਹ।
ਬਰੀਕ ਬੂਟੀ ਹੈ ਦੇਖੋ,
ਹਾਂ ਵੀ ਬੂਟੀ ਬਹੁਤ ਬਰੀਕ ਹੈ, ਡਿਜ਼ਾਈਨ ਬਹੁਤ ਸੋਹਣਾ ਯਾਰ।
ਮੇਡ ਇਨ ਕਿੱਥੇ ਦਾ? ਟਰਕੀ ਦਾ।
ਹਾਂ ਬਿਲਕੁਲ ਬਿਲਕੁਲ, ਤੁਸੀਂ ਕਿਸੇ ਨੂੰ 20,000 ਦਾ ਕਹਿ ਦੋਗੇ ਨਾ ਵੀ 20,000 ਦਾ ਲੈ ਕੇ ਆਓ, ਯਕੀਨ ਮੰਨ ਜਾਊਗਾ 20,000 ਦਾ
ਬਹੁਤ ਸੋਹਣਾ ਪੀਸ ਹੈ। ਮੈਂ ਕਿਹਾ ਜੀ ਬਾਰਗੇਨਿੰਗ ਕਰਕੇ 20-20 ਹਜ਼ਾਰ ਦੇ ਵਿਕਦੇ ਨੇ ਇਹ, ਪਰ ਆਪਾਂ ਇਹ ਕੰਮ ਨਹੀਂ ਕਰਨਾ।
ਵਿਕਦੇ ਨੇ। ਸਹੀ ਗੱਲ ਹੈ, ਬਿਲਕੁਲ ਆਪਾਂ ਨਹੀਂ ਕਰਨਾ, ਸਿਰਫ 6500 ਰੁਪਇਆ ਦੇਣਾ।
ਆਇਓ ਥੋੜੀ ਜਿਹੀ ਪੰਛੀ ਝਾ ਤੁਹਾਨੂੰ ਪਰਦਿਆਂ ਤੇ ਵੀ ਮਰਵਾ ਦਈਏ। ਦੇਖੋ, ਆਹ ਡਬਲ ਪਰਦਾ ਦੇਖੋ, ਬਹੁਤ ਸੋਹਣਾ ਪਰਦਾ ਡਬਲ ਹੈ, ਇਹਦੇ ਪਿੱਛੇ ਕੱਪੜਾ ਲੱਗਿਆ ਹੋਇਆ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਕਿਆ ਬਾਤ। ਅੱਛਾ, ਠੀਕ ਹੈ,
ਰੱਬ ਦੀ ਕਿਰਪਾ ਨਾਲ ਸਟਾਕ ਆਪਣੇ ਕੋਲੇ ਪਿਆ ਹੈ। ਰੇਟ ਹੈ ਇਹਦਾ 9 ਫੁੱਟ ਦਾ 1400, ਆਪਾਂ ਦੇਣਾ 700 ਚ। ਡਬਲ ਪਰਦਾ, ਹਾਂਜੀ, ਸਿਰਫ 700 ਦਾ।
ਸਿਰਫ 700 ਰੁਪਏ ਦਾ ਜੀ, 350 ਦਾ ਪੈ ਗਿਆ ਇੱਕ, ਜੇ ਆਏ ਦੇਖੀਏ ਤਾਂ
700 ਦਾ, 1400 ਦਾ ਰੇਟ ਹੈ। ਹਾਂ, 350 ਦਾ ਇੱਕ ਪੈ ਗਿਆ ਜੇ ਦੇਖੀਏ ਤਾਂ।
ਇੱਕ ਪੈ ਗਿਆ ਜੇ ਸਿੰਗਲ ਲਈਏ ਤਾਂ, ਹਾਂ 700 ਦਾ ਜੋੜਾ ਮਿਲ ਜਾਣਾ ਤੁਹਾਨੂੰ।
ਬਿਲਕੁਲ ਸਹੀ ਹੈ। ਹਾਂਜੀ, ਆਹ ਦੋ ਕਲਰ ਨੇ ਜੀ, ਇੱਕ ਆਹ ਕਲਰ ਹੈ, ਇਸ ਤੋਂ ਇਲਾਵਾ ਇੱਕ ਆਹ 9 ਫੁੱਟਾ ਪਰਦਾ 1100, ਆਪਾਂ ਦੇਣਾ 550 ਦਾ, ਸਿਰਫ 550 ਦਾ।
ਅੱਛਾ, ਸਿਰਫ 550 ਰੁਪਏ ਦਾ। ਡਿਜ਼ਾਈਨ ਦੇਖੋ ਯਾਰ ਕਿੱਡਾ ਜਾਲੀਦਾਰ ਜਿਹਾ ਡਿਜ਼ਾਈਨ ਬਣਿਆ ਹੋਇਆ, ਸੋਹਣਾ ਲੱਗੂਗਾ ਜੀ।
ਇੱਕ ਆਹ ਆਈਟਮ ਨਵੀਂ ਆਈ ਹੈ, ਇਹ ਆਹ ਦੇਖੋ ਜੀ, ਝਾਲਰ ਵਾਲਾ ਪਰਦਾ, ਉੱਪਰ ਇਹਦੇ ਝਾਲਰ ਲੱਗੀ ਹੋਈ ਆ, ਦੇਖੋ ਬਹੁਤ ਸੋਹਣੀ ਝਾਲਰ ਆ।
ਕਿਆ ਬਾਤ ਹੈ, ਝਾਲਰ ਲੱਗੀ ਹੋਈ ਆ ਭਾਜੀ, ਇਹ ਤਾਂ ਪੂਰੀ ਗੱਲ ਬਣਾ ਦੇਣੀ ਜਦੋਂ ਲੱਗ ਗਿਆ ਇਹ।
ਦੇਖੋ 9 ਫੁੱਟ ਦਾ ਪਰਦਾ ਹੈ, ਕੀਮਤ ਹੈ ਸਿਰਫ 600।
ਸਿਰਫ 600 ਰੁਪਏ।
ਦੇਖੋ, ਰੇਟ ਮੈਂ ਬੋਲਾਂਗਾ ਬਾਰ-ਬਾਰ, ਕਿਰਪਾ ਕਰਕੇ ਨੋਟ ਕਰ ਲਿਓ ਤੁਸੀਂ। ਆਹ ਦੇਖੋ, 9 ਫੁੱਟਾ ਪਰਦਾ,
ਹਾਂ, ਬਿਲਕੁਲ ਨੋਟ ਵੀ ਕਰ ਲਿਓ ਤੇ ਵੀਡੀਓ ਸ਼ੇਅਰ ਵੀ ਕਰ ਦਿਓ ਤਾਂ ਕਿ ਰਿਪੀਟ 'ਚ ਪਏ ਰਹਿਣਗੇ।
ਵੱਧ ਤੋਂ ਵੱਧ। ਆਹ ਦੇਖੋ, 9 ਫੁੱਟਾ ਪਰਦਾ ਸਿਰਫ 350 ਦਾ ਜੀ।
ਸਿਰਫ 350 ਰੁਪਏ ਦਾ।
ਆਹ ਦੇਖੋ ਜੀ, 9 ਫੁੱਟਾ ਪਰਦਾ, ਕੀਮਤ ਹੈ ਸਿਰਫ 450।
ਸਿਰਫ 450 ਭਾਜੀ। ਆਹ ਤੁਸੀਂ ਦੇਖੋ, ਗੱਲਬਾਤ ਬਣ ਜਣੀ ਪੂਰੀ ਯਾਰ, ਐਡਾ ਸੋਹਣਾ ਡਿਜ਼ਾਈਨ ਬਣਿਆ ਹੋਇਆ।
ਦੇਖੋ ਕਿੰਨਾ ਸੋਹਣਾ ਪਰਦਾ ਹੈ, ਰੂਹਾਂ ਖੁਸ਼ ਕਰਦਾ ਜੀ। ਆਹ ਦੇਖੋ, ਆਹ ਬਲੈਕ ਆਊਟ ਦਾ ਪਰਦਾ ਹੈ, 9 ਫੁੱਟਾ ਪਰਦਾ ਹੈ, ਸਿਰਫ 500, ਬਿਲਕੁਲ 500।
ਬਿਲਕੁਲ, ਕਿਆ ਬਾਤ ਹੈ। ਸਿਰਫ 500 ਰੁਪਏ ਦਾ ਜੀ।
ਆਹ ਦੇਖੋ, ਇੱਕ ਆਹ ਆਈਟਮ ਆਈ ਹੈ, ਬੁਲਬੁਲ ਇਹਦਾ ਨਾਂ ਹੈ, ਬੁਲਬੁਲ।
ਅੱਛਾ, ਠੀਕ ਹੈ ਭਾਜੀ।
ਇਹ 9 ਫੁੱਟਾ ਪਰਦਾ ਹੈ, ਕੀਮਤ ਹੈ 350।
ਸਿਰਫ 350 ਰੁਪਏ ਦਾ।
ਰੰਗ ਤਿੰਨ ਮਿਲਣਗੇ ਜੀ ਇਹਦੇ ਚ।
ਤੇ ਬਾਕੀ ਹੋਰ ਵੀ ਬਹੁਤ ਸਾਰੇ ਨੇ।
ਇੱਕ ਆਹ ਜੂਟ ਦੇ ਵਿੱਚ ਆਇਆ ਹੈ, ਜੂਟ ਆਈਟਮ ਹੈ ਡੱਲ, ਜਿਹੜੇ ਬਹੁਤ ਹਾਈ ਫਾਈ ਕਸਟਮਰ ਨੇ ਇਹਨੂੰ ਲਾਈਕ ਕਰਦੇ ਨੇ, ਕਹਿੰਦੇ ਸ਼ਾਈਨਿੰਗ ਨਾ ਹੋਵੇ ਉੱਪਰ ਕੱਪੜੇ ਦੇ ਵਿੱਚ।
ਅੱਛਾ, ਹਾਂ, ਬਿਲਕੁਲ ਜੀ, ਬਿਲਕੁਲ ਸਿੰਪਲ ਹੋਵੇ।
ਇਹ ਬਗੈਰ ਸ਼ਾਈਨਿੰਗ ਤੋਂ ਹੈ, ਪੰਜ ਕਲਰ ਨੇ ਇਹਦੇ ਵਿੱਚ।
ਅੱਛਾ,
7 ਫੁੱਟਾ ਪਰਦਾ 500, 8 ਫੁੱਟਾ 550, 9 ਫੁੱਟਾ 600।
ਠੀਕ ਹੈ ਭਾਜੀ।
ਇਹ ਥੋੜਾ ਨਾਰਮਲ ਬਜਟ 'ਚ ਆ ਗਿਆ, 7 ਫੁੱਟਾ 150।
ਸਿਰਫ 150 ਜੀ।
ਤੁਸੀਂ ਕਹੋਗੇ ਸਿੱਧਾ 600 ਤੋਂ 150 ਤੇ ਆ ਗਏ।
ਮੈਂ ਤਾਂ ਹੀ ਕਹਿੰਦਾ 150 ਦਾ ਪੜਦਾ।
ਦੇਖੋ, ਸਾਰੇ ਕਸਟਮਰ ਨੂੰ ਨਾਲ ਲੈ ਕੇ ਚੱਲਦੇ ਆ, ਜਿਹੜੇ ਨਾਰਮਲ ਬੰਦੇ ਨੇ ਕਿੱਥੇ ਜਾਣ ਫਿਰ।
ਇਹ ਤਾਂ ਹੈ ਜੀ, ਉਹ ਕਿੱਥੇ ਜਾਣ, ਬਿਲਕੁਲ ਉਹਨਾਂ ਦੇ ਵਾਸਤੇ ਵੀ ਸਮਾਨ ਸਾਰਾ ਕੁਝ ਮਿਲ ਜੂਗਾ।
ਹਾਂ, ਇਹ ਹੈ ਕਸਤੂਰੀ ਦੇ ਨਾਮ ਤੇ, ਇਹਦਾ ਨਾਮ ਹੈ ਕਸਤੂਰੀ।
ਕਿਆ ਬਾਤ ਹੈ ਭਾਜੀ।
ਦੇਖੋ ਜੀ, ਕਿੰਨੀ ਬਿਹਤਰੀਨ ਆਈਟਮ ਹੈ। ਆਹ ਰੰਗ ਨੇ ਇਹਦੇ ਸਾਰੇ।
ਬਿਲਕੁਲ,
9 ਫੁੱਟਾ ਪਰਦਾ ਦੇਣਾ ਕਿੰਨੇ ਦਾ? ਸਿਰਫ 550 ਦਾ, 550 ਦਾ।
ਸਿਰਫ 550 ਦਾ ਜੀ।
7 ਫੁੱਟਾ 450, ਬਹੁਤ ਸੋਹਣਾ ਕੱਪੜਾ ਜੀ।
ਕਿਆ ਬਾਤ ਹੈ, ਉਹ ਫੁੱਟ ਦੇ ਹਿਸਾਬ ਨਾਲ ਰੇਟ ਘੱਟ ਵੱਧ ਜਾਣਗੇ।
ਆਹ ਦੇਖੋ ਜੀ, ਆਹ ਝਾਲਰ ਵਾਲਾ ਪਰਦਾ ਹੈ, 9 ਫੁੱਟਾ 350 ਜੀ।
ਸਿਰਫ 350 ਭਾਜੀ।
ਪੈਚ ਵਾਲਾ ਪਰਦਾ ਹੈ, 9 ਫੁੱਟਾ 300 ਦਾ ਜੀ। ਰੱਬ ਦੀ ਕਿਰਪਾ ਨਾਲ ਮੈਂ ਕਹਣਾ ਵੀ ਤੁਹਾਨੂੰ 3 ਦਿਨ ਲੱਗ ਜਾਣਗੇ, ਤੁਸੀਂ ਵੀਡੀਓ ਬਣਾਈ ਜਾਓਗੇ, ਵੀਡੀਓ ਮੁੱਕਣੀ ਨਹੀਂ।
ਕਿਆ ਬਾਤ ਹੈ। ਹਾਂ ਬਿਲਕੁਲ ਭਾਜੀ, ਪਿੱਛੇ ਵੀ ਪਿੱਛੇ, ਓ ਮਾਈ ਗॉड, ਇੰਨਾ ਖੁੱਲਾ ਕੰਮ ਜੀ।
ਬਹੁਤ ਡਿਜ਼ਾਈਨ ਨੇ, ਬਹੁਤ ਡਿਜ਼ਾਈਨ ਨੇ, ਬਹੁਤ ਡਿਜ਼ਾਈਨ ਨੇ, ਬਹੁਤ ਡਿਜ਼ਾਈਨ ਨੇ।
ਕਿਆ ਬਾਤ,
ਇਹ ਰੈਬਿਟ ਫਰ ਹੈ ਜੀ, rabbit fur, printed rabbit fur.
ਕਿਆ ਬਾਤ ਭਾਜੀ।
ਇਹ ਟਰਕੀ ਹੈ ਜੀ। ਇਹ 700 ਦਾ ਜੀ, ਇਹ 900 ਦਾ ਜੀ।
ਅੱਛਾ
ਮੈਂ ਆਦਤ ਤੋਂ ਮਜਬੂਰ ਹਾਂ ਜੀ, ਦੇਖੋ ਰੇਟ ਬੋਲੀ ਜਾਣੇ ਨੇ ਮੈਨੇ, ਤੁਸੀਂ ਸੇਵ ਕਰੀ ਜਾਓ।
ਅੱਛਾ।
ਆਹ ਗੋਲਡ ਮੈਟ ਹੈ, ਬੜਾ ਮਸ਼ਹੂਰ ਹੋਇਆ ਹੈ ਗੋਲਡ ਮੈਟ, ਸੋਨੇ ਦਾ ਮੈਟ, ਸੋਨੇ ਦਾ ਮੈਟ, ਸੋਨੇ ਦਾ ਮੈਟ, ਸਿਰਫ 600।
ਬਿਲਕੁਲ, ਹਾਂ ਬਿਲਕੁਲ ਜੀ, ਬਿਲਕੁਲ। ਹਾਂ, ਜਿਹਨੂੰ ਕਹਿੰਦੇ ਮੈਟ ਤੇ ਸੋਨਾ ਲੱਗਿਆ ਹੋਇਆ, ਬਿਲਕੁਲ ਉਹ ਚੀਜ਼ ਹੈ ਇਹ।
ਹਾਂ, ਸਿਰਫ 600 ਦਾ।
ਸਿਰਫ 600 ਰੁਪਏ ਦਾ ਮਿਲ ਜਾਣਾ ਦੋਸਤੋ।
ਹਾਂਜੀ, ਇੱਕ ਲਓਗੇ ਇੱਕ ਫ੍ਰੀ ਪਾਓਗੇ,
ਕਿਆ ਬਾਤ ਹੈ, ਸਿਰਫ 1500 ਦਾ ਪੈ ਜਾਣਾ ਇੱਕ ਤੁਹਾਨੂੰ ਭਾਜੀ, ਪੂਰੀ ਵਧੀਆ ਚੀਜ਼ ਹੈ।
ਸਿਰਫ 1500 ਦਾ ਜੀ। ਇੱਕ ਆਇਆ ਡਬਲ ਬੈੱਡ ਦਾ, ਦੇਖੋ ਜੀ, ਉਹ ਵੀ ਡਬਲ ਬੈੱਡ ਸੀ, ਇਹ ਵੀ ਡਬਲ ਬੈੱਡ ਹੈ।
ਠੀਕ ਹੈ,
2000 ਰੁਪਏ ਦਾ ਡਬਲ ਬੈੱਡ ਦਾ ਆਫਰ ਉਹੀ ਹੈ, ਇੱਕ ਨਾਲ ਇੱਕ ਫ੍ਰੀ।
ਇੱਕ ਨਾਲ ਇੱਕ ਫ੍ਰੀ। ਕਿਆ ਬਾਤ ਹੈ।
ਹਾਂਜੀ, ਆਹ ਕੰਫਰਟਰ ਸੈੱਟ ਹੈ, ਆਹ ਚੀਜ਼ ਬੜੀ ਪਿਆਰੀ ਆਈਟਮ ਹੈ, ਬਹੁਤ ਸੋਹਣੀ ਆਈਟਮ ਹੈ।
ਠੀਕ ਹੈ ਜੀ।
ਦੇਖੋ, ਤੁਹਾਡੀ ਰੂਹ ਖੁਸ਼ ਹੋ ਜੂਗੀ ਦੇਖ ਕੇ। ਦੇਖੋ,
ਅੱਛਾ, ਸੈੱਟ ਆ ਪੂਰਾ ਭਾਜੀ ਇਹ।
ਪੂਰਾ ਸੈੱਟ ਹੈ ਜੀ ਇਹ। ਆਹ ਕੰਫਰਟਰ ਹੈ, ਡਬਲ ਬੈੱਡ ਦੀ ਬੈੱਡ ਸ਼ੀਟ ਹੈ, ਨਾਲ ਪਿੱਲੋ ਕਵਰ ਨੇ।
ਠੀਕ ਹੈ ਭਾਜੀ।
3600 ਰੇਟ ਹੈ, 50% ਡਿਸਕਾਊਂਟ ਹੈ।
ਅੱਛਾ,
ਸਟਾਕ ਕਲੀਅਰ ਕਰਨਾ ਹੈ 1800 ਰੁਪਏ ਦੇ ਵਿੱਚ, ਸਿਰਫ 1800 ਚ।
ਸਿਰਫ 1800 ਰੁਪਏ ਦਾ ਜੀ। ਕਿਆ ਬਾਤ ਹੈ, ਸਾਰਾ ਕੁਝ ਹੀ ਲੈ ਜਾਓ 1800 ਦੇ ਵਿੱਚ।
ਦੇਖੋ, ਇੱਕ ਆਈਟਮ ਹੋਰ ਦਿਖਾਉਂਦੇ ਆ ਤੁਹਾਨੂੰ, ਇਹ ਬਹੁਤ ਵਧੀਆ ਆਈਟਮ ਹੈ।
ਕਿੰਗ ਸਾਈਜ਼ ਦੀ ਬੈੱਡ ਸ਼ੀਟ ਹੈ। ਨਾਲ ਇਹਦੇ ਆ ਦੇਖੋ ਜੀ ਕੁਸ਼ਨ ਨੇ।
ਅੱਛਾ, ਕਿਆ ਬਾਤ ਹੈ।
ਹਾਂਜੀ, ਆ ਨਾਲ ਹੈਗੇ ਨੇ ਪਿੱਲੋ, ਫਰਿੱਲ ਵਾਲੇ ਪਿੱਲੋ ਨੇ।
ਬਿਲਕੁਲ ਜੀ ਬਿਲਕੁਲ, ਕਿਆ ਬਾਤ ਹੈ ਭਾਜੀ।
2000 ਰੇਟ ਹੈ, ਆਫਰ ਉਹੀ ਹੈ, ਇੱਕ ਨਾਲ ਇੱਕ ਫ੍ਰੀ।
ਇੱਕ ਨਾਲ ਇੱਕ ਫ੍ਰੀ, ਕਿਆ ਬਾਤ ਹੈ ਦੋਸਤੋ, ਇੱਕ ਨਾਲ ਇੱਕ ਫ੍ਰੀ ਮਿਲ ਜਾਣੀ ਤੁਹਾਨੂੰ ਆਹ ਚੀਜ਼ ਯਾਰ।
ਕਿੰਗ ਸਾਈਜ਼ ਦੀ ਬੈੱਡ ਸ਼ੀਟ ਹੈ, 2000 ਰੇਟ ਹੈ, 1000 ਚ ਮਿਲ ਜਾਣਾ ਜੀ। ਦੇਖੋ ਕਿੰਗ ਸਾਈਜ਼ ਬੈੱਡ ਸ਼ੀਟ ਹੈ ਜੀ।
ਹਾਂ, ਮਤਲਬ 1000 ਰੁਪਏ ਦੀ ਪੈ ਜਾਣੀ ਹੈਗੀ। ਬਿਲਕੁਲ। ਤਾਂ ਦੋਸਤੋ ਉੱਪਰ ਆ ਗਏ ਹੁਣ ਭਾਜੀ, ਗੁਰੂ ਘਰਾਂ ਦੇ ਵਾਸਤੇ ਤੁਸੀਂ ਬਹੁਤ ਵਧੀਆ ਚੀਜ਼ਾਂ ਦਿੰਦੇ ਹੋ। ਪਹਿਲਾਂ ਵੀ ਐਤਕੀ ਕੀ ਲੈ ਕੇ ਆਏ ਹੋ?
ਦੇਖੋ ਜਿੱਥੋਂ ਸਾਨੂੰ ਸਾਰਾ ਕੁਝ ਮਿਲਣਾ ਹੈ, ਉਸ ਅਕਾਲ ਪੁਰਖ ਪ੍ਰਮਾਤਮਾ ਦੀ ਕਿਰਪਾ ਨਾਲ ਜਿੱਥੋਂ ਸਾਰਾ ਕੁਝ ਮਿਲਣਾ ਹੈ, ਉਸ ਚੀਜ਼ ਦਾ ਸਮਾਨ ਅਸੀਂ ਵਿਸ਼ੇਸ਼ ਤੌਰ ਤੇ ਖਿਆਲ ਕਰਦੇ ਹਾਂ ਵੀ ਅਸੀਂ ਕਹਿੰਦੇ ਹਾਂ ਸਾਨੂੰ ਸੇਵਾ ਦਾ ਮੌਕਾ ਮਿਲੇ, ਉਸ ਪਰਮਾਤਮਾ ਨੇ ਸਾਨੂੰ ਇੰਨੀ ਕੁ ਤਾਕਤ ਬਖਸ਼ੇ।
ਬਿਲਕੁਲ ਜੀ, ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ, ਰੇਟ ਰੇਟ ਵਧੀਆ ਹੁੰਦਾ।
ਔਰ ਵੱਡੀ ਵਿਸ਼ੇਸ਼ਤਾ ਇਹ ਹੈ ਵੀ ਬਹੁਤ ਮਾਰਜਨ ਰੀਜ਼ਨੇਬਲ ਰੱਖਣਾ ਹੈ।
ਹਾਂਜੀ ਬਿਲਕੁਲ
ਆਹ ਆਈਟਮ ਆਪਾਂ ਲੈ ਕੇ ਆਏ ਹਾਂ, ਦੇਖੋ ਜੀ, ਇਹ ਗੁਰੂ ਘਰਾਂ ਵਾਸਤੇ ਹੈ ਲੰਗਰ ਪੱਟੀ।
ਬਿਲਕੁਲ ਜੀ ਬਿਲਕੁਲ, ਕਿਆ ਬਾਤ।
ਲੰਗਰ ਪੱਟੀ ਦੇਖੋ, ਸਾਡੀ ਦੁਕਾਨ ਦੇਖੋ ਤੁਸੀਂ, ਸਾਰੀ ਪੱਟੀ ਖੁੱਲ ਗਈ ਜੀ।
ਅੱਛਾ ਭਾਜੀ ਬਹੁਤ ਵੱਡੀ ਹੈ ਨਾ, ਕਿੰਨੇ ਫੁੱਟ ਦੀ ਹੈ ਭਾਜੀ ਇਹ?
ਇਹ 30 ਫੁੱਟ ਲੰਬੀ ਪੱਟੀ ਹੈ ਜੀ, ਇਹ
30 ਫੁੱਟ ਲੰਬੀ ਪੱਟੀ ਭਾਜੀ। ਅੱਛਾ,
2 ਫੁੱਟ ਚੌੜੀ ਹੈ, 30 ਫੁੱਟ ਲੰਬੀ ਹੈ। ਇਹ ਨਹੀਂ ਕੋਈ 1000 ਹੈ, ਕੋਈ 800 ਹੈ, ਸਿਰਫ 400 ਰੁਪਏ ਦੀ ਪੱਟੀ ਹੈ
ਸਿਰਫ 400 ਰੁਪਏ ਭਾਜੀ, ਕਿਆ ਬਾਤ ਹੈ।
ਹਾਂਜੀ।
ਅੱਛਾ ਜੀ,
ਇੱਕ ਆਪਾਂ ਨੇ ਆਹ ਆਫਰ ਕੱਢਿਆ ਜੀ ਦਰੀਆਂ ਦਾ। ਇਹ ਦਰੀਆਂ ਦਾ ਆਫਰ ਕੱਢਿਆ ਹੈ। ਦੇਖੋ ਇਹ ਦਰੀ ਦੀ ਜਿਹੜੀ ਕੀਮਤ ਹੈ 600 ਹੈ, ਅਸੀਂ ਆਫਰ ਲਾਇਆ 10 ਦਰੀਆਂ ਤੇ।
ਅੱਛਾ ਠੀਕ ਹੈ ਜੀ,
ਇਹ 10 ਦਰੀਆਂ ਆਪਾਂ ਕੀਮਤ ਦੇਣੀ ਹੈ ਸਿਰਫ 4000, ਸਿਰਫ 4000।
ਸਿਰਫ 4000 ਭਾਜੀ।
ਦਰੀ ਦਾ ਸਾਈਜ਼ ਦੇਖੋ ਤੁਸੀਂ ਕਿੱਡਾ ਵੱਡਾ ਹੈ,
ਹਾਂ, ਤੇ 400 ਦੀ ਪੈ ਗਈ ਇੱਕ 10 ਦਿਨ।
ਸਿਰਫ 400 ਦੀ ਦਰੀ ਪੈ ਗਈ। ਸਾਈਜ਼ ਦੇਖੋ, ਊਂ ਇਹਦਾ ਰੇਟ 600 ਹੈ, 10 ਤੇ ਆਫਰ ਲਾਇਆ ਆਪਾਂ ਨੇ 4000 ਦੀਆਂ 10 ਦਰੀਆਂ।
ਹਾਂ ਬਿਲਕੁਲ, ਸਿੰਗਲ ਦਾ 600 ਹੈ। ਕਿਆ ਬਾਤ ਹੈ ਦੋਸਤੋ, 400 ਦੀ ਪੈ ਜੂਗੀ ਔਸਤਨ, ਕਹਿਣ ਦਾ ਮਤਲਬ ਜੇ ਤੁਸੀਂ 10-10 ਇਕੱਠੀਆਂ ਲੈਂਦੇ ਹੋ ਤਾਂ।
ਬਿਲਕੁਲ।
ਜੀ
ਇੱਕ ਆਈਟਮ ਲੈ ਕੇ ਆਏ ਆਪਾਂ,
ਭਾਜੀ ਬਹੁਤ ਸੋਹਣੀ ਚੀਜ਼ ਹੈ ਨਾ।
ਪਰਮਾਤਮਾ ਦੀ ਕਿਰਪਾ ਨਾਲ ਚੀਜ਼ ਦੇਖੋ ਤੁਸੀਂ, 9.5 ਫੁੱਟ ਦੀ ਐ ਚੌੜਾਈ ਹੈ ਜੀ, 100 ਫੁੱਟ ਲੰਬਾ ਥਾਨ ਹੈ ਜੀ ਇਹ।
ਠੀਕ ਹੈ ਜੀ, ਕਿਆ ਬਾਤ ਹੈ ਭਾਜੀ। ਕਿੰਨੇ ਰੁਪਏ ਮੀਟਰ?
100 ਵੀ ਹੋ ਸਕਦਾ, 105 ਵੀ ਹੋ ਸਕਦਾ, 110 ਵੀ। ਆਈਡੀਆ ਵਾਸਤੇ ਦੱਸ ਰਿਹਾ ਵੀ 100 ਫੁੱਟ ਲੰਬਾ ਹੋ ਸਕਦਾ ਹੈ।
ਚਲੋ ਬਿਲਕੁਲ ਜੀ,
ਰੇਟ ਕੋਈ ਇਹਦਾ 40 ਨਹੀਂ, ਕੋਈ 35 ਨਹੀਂ, ਸਿਰਫ ਮਹਿਜ਼ 20 ਰੁਪਏ ਸਕੁਅਰ ਫੁੱਟ ਹੈ, ਸਿਰਫ 20 ਰੁਪਏ ਸਕੁਅਰ ਫੁੱਟ ਹੈ।
ਸਿਰਫ 20 ਰੁਪਏ ਸਕੁਅਰ ਫੁੱਟ ਹੀ।
ਦੋਨੋਂ ਸਾਈਡਾਂ ਵਿਛਾ ਸਕਦੇ ਆ ਆਪਾਂ, ਚਾਹੇ ਡਾਰਕ ਸਾਈਡ ਵਿਛਾਓ ਚਾਹੇ ਲਾਈਟ ਸਾਈਡ ਵਿਛਾਓ।
ਹਾਂ, ਕਿਆ ਬਾਤ ਹੈ ਭਾਜੀ, ਬਿਲਕੁਲ।
ਰੇਟ ਹੈ 20 ਰੁਪਏ ਸਕੁਅਰ ਫੁੱਟ। ਔਰ ਡਿਜ਼ਾਈਨ ਦੇਖੋ,
ਕਿਆ ਬਾਤ ਹੈ, ਡਿਜ਼ਾਈਨ ਵਾਧੂ ਨੇ ਇਹਦੇ ਵਿੱਚ। ਕਿਆ ਬਾਤ, ਇਹ ਹੋ ਗਿਆ।
ਤਬੀਅਤ ਖੁਸ਼ ਕਰਦਾ ਹੈ ਡਿਜ਼ਾਈਨ ਦੇਖੋ।
ਕਿਆ ਬਾਤ ਹੈ ਭਾਜੀ, ਇੱਕ ਆਹ ਹੋ ਗਿਆ ਨਾ।
ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਵੀ ਕਿਰਪਾ ਕਰਕੇ ਥੋੜਾ ਜਿਹਾ ਡਿਜ਼ਾਈਨ ਕਲੋਜ਼ ਲਿਆਵੇ ਜੀ। ਦੇਖੋ ਜੀ, ਮੇਰੀਆਂ ਸੰਗਤਾਂ ਨੇ, ਗੁਰੂ ਦੀਆਂ ਪਿਆਰੀਆਂ, ਉਹਨਾਂ ਨੂੰ ਸਾਰੀ ਚੀਜ਼ ਐ ਨਜ਼ਰ ਆ ਜਾਵੇ ਜੀ।
ਬਿਲਕੁਲ ਭਾਜੀ, ਉਹ ਪਿਛਲੇ ਡਿਜ਼ਾਈਨ ਬਹੁਤ ਸੋਹਣਾ ਜੀ।
ਆਹ ਦੇਖੋ ਡਿਜ਼ਾਈਨ ਸਾਰੇ, ਆਹ ਦੇਖੋ, ਆਹ ਡਿਜ਼ਾਈਨ ਆਈਜ਼ ਵਾਲਾ ਡਿਜ਼ਾਈਨ ਬੜਾ ਪਿਆਰਾ ਲੱਗਦਾ ਇਹ ਡਿਜ਼ਾਈਨ।
ਹਾਂ, ਆਹ ਦੇਖੋ ਕਿੱਡਾ ਸੋਹਣਾ ਡਿਜ਼ਾਈਨ ਹੈ ਭਾਜੀ, ਬਹੁਤ ਪਿਆਰਾ ਜੀ ਭਾਜੀ, ਕਿਆ ਬਾਤ ਹੈ।
ਆਹ ਦੇਖੋ, ਮੈਂ ਕਹਣਾ ਵੀ ਡਿਜ਼ਾਈਨ ਇੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ। ਇਹ ਹੈਵੀ GSM ਦੇ ਵਿੱਚ ਹੈ, ਬਹੁਤ ਭਾਰਾ ਥਾਨ ਹੈ।
ਹਾਂ ਭਾਜੀ, ਪਤਾ ਲੱਗ ਰਿਹਾ ਭਾਜੀ, ਕੱਪੜੇ ਨੂੰ ਹੱਥ ਲਾ ਕੇ ਵੀ ਬਾਕੀ ਚੀਜ਼
ਹੈਵੀ GSM ਦੇ ਵਿੱਚ। ਇਕੱਠਾ ਨਹੀਂ ਹੋਊਗਾ। ਗੁਰਦੁਆਰਾ ਸਾਹਿਬ ਲਈ ਵਿਸ਼ੇਸ਼ ਆਈਟਮ ਬਣਾਈ ਹੈ। ਦੁਬਾਰਾ ਬੋਲਾਂਗਾ, 9.5 ਫੁੱਟ ਚੌੜਾਈ ਹੈ।
ਠੀਕ ਹੈ ਜੀ।
ਥਾਨ ਦੇ ਵਿੱਚ 100 ਵੀ ਹੋ ਸਕਦਾ, 110 ਵੀ ਹੋ ਸਕਦਾ ਹੈ। ਰੇਟ ਹੈ 20 ਰੁਪਏ ਸਕੁਅਰ ਫੁੱਟ।
ਬਿਲਕੁਲ, 20 ਰੁਪਏ ਸਕੁਅਰ ਫੁੱਟ ਤੋਂ ਇਕੱਠਾ ਕੁੱਠਾ ਨਹੀਂ ਹੁੰਦਾ, ਕੂਲਰ ਲੱਗਾ ਹੋਵੇ, ਪੱਖਾ ਲੱਗਿਆ ਹੋਵੇ, ਐ ਨਹੀਂ ਇਕੱਠਾ ਹੋ ਜਾਊਗਾ।
ਸਾਰੇ ਡਿਜ਼ਾਈਨ, ਸਾਰੇ ਕਲਰ। ਆਹ ਆਈਟਮ ਆਪਾਂ ਪਹਿਲਾਂ ਤੋਂ ਵੇਚ ਰਹੇ ਹਾਂ। ਇਹਦੀ ਜਿਹੜੀ ਚੌੜਾਈ ਹੈ,
ਅੱਛਾ, ਇਹ ਵੱਧ ਹੈ ਜੀ?
ਇਹਦੀ 12 ਫੁੱਟ ਚੌੜਾਈ ਹੈ ਜੀ।
12 ਫੁੱਟ, ਹਾਂ, ਆਪਾਂ ਦੇਖੋ ਜੀ।
12 ਫੁੱਟ ਦੀ ਚੌੜਾਈ ਹੈ ਜੀ।
ਕਿਆ ਬਾਤ ਹੈ, ਤੇ ਬਰੀਕ ਕੰਮ ਕੀਤਾ ਹੋਇਆ ਪੂਰਾ।
ਬਹੁਤ ਸੋਹਣਾ ਮਾਲ ਹੈ, ਸ਼ਨੀਲ ਦੀ ਕਹਿੰਦੇ ਨੇ ਇਹਨੂੰ, ਸ਼ਨੀਲ ਆਈਟਮ, ਸ਼ਨੀਲ ਦੀ ਆਈਟਮ ਹੈ।
ਸ਼ਨੀਲ ਦੀ ਆਈਟਮ, ਸਹੀ ਗੱਲ ਹੈ।
12 ਫੁੱਟ ਚੌੜਾਈ ਹੈ ਜੀ ਇਹਦੀ। 15 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ 100 ਫੁੱਟ ਮਾਲ 1500 ਦਾ।
1500 ਦਾ 100 ਫੁੱਟ ਆ ਜਾਣਾ ਦੋਸਤੋ, 15 ਰੁਪਏ ਸਕੁਅਰ ਫੁੱਟ ਮਿਲ ਜਾਣਾ ਹੈ।
ਹਾਂਜੀ। ਇੱਕ ਆਈਟਮ ਇਹ ਹੈ ਜੀ, ਕਾਟਨ ਦੀ ਚਾਦਰ। ਆਹ ਸਾਰੇ ਰੰਗ ਨੇ ਜੀ ਇਹਦੇ ਚ।
ਕਿਆ ਬਾਤ ਹੈ, ਰੰਗ ਬਹੁਤ ਨੇ ਭਾਜੀ।
ਬਹੁਤ ਸੋਹਣੇ ਰੰਗ ਨੇ ਜੀ, ਦੇਖੋ। ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇ।
ਬਿਲਕੁਲ ਬਿਲਕੁਲ।
ਰੇਟ ਦੱਸਾਂਗਾ, ਤੁਹਾਡਾ ਮਨ ਖੁਸ਼ ਹੋ ਜਾਣਾ ਹੈ। ਆਹ ਦੇਖੋ, ਰੇਟ ਹੈ ਸਿਰਫ 5 ਰੁਪਏ ਸਕੁਅਰ ਫੁੱਟ।
ਸਿਰਫ 5 ਰੁਪਏ ਭਾਜੀ?
ਸਿਰਫ 5 ਰੁਪਏ ਸਕੁਅਰ ਫੁੱਟ।
ਲੈ, 5 ਰੁਪਏ ਦੇ ਵਿੱਚ ਅੱਜ ਕੱਲ੍ਹ ਕੀ ਹੁੰਦਾ ਜੀ? 5 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਤੁਸੀਂ ਜਾਂਦੇ।
ਦੇਖੋ, ਪਹਿਲਾਂ ਮੈਂ ਕਿਹਾ ਵੀ ਗੁਰੂ ਘਰ ਤਾਂ ਜਿੱਥੋਂ ਸਭ ਕੁਝ ਮਿਲਦਾ ਹੈ, ਅਸੀਂ ਦੇਣ ਵਾਲੇ ਕੋਈ ਨਹੀਂ ਹੈਗੇ। ਜਿੰਨਾ ਕੁ ਹੋ ਸਕਦਾ ਅਸੀਂ ਫਾਇਦਾ ਕਰਾਂਗੇ।
ਬਿਲਕੁਲ ਬਿਲਕੁਲ ਸਹੀ ਗੱਲ ਦੋਸਤੋ, ਮੰਦਿਰ 'ਚ ਵਿਛਾਓ, ਗੁਰੂ ਘਰ 'ਚ ਹੋਵੇ, ਕਿਤੇ ਵੀ ਵਿਛਾ ਸਕਦੇ ਹੋ।
ਕਿਤੇ ਵੀ ਵਿਛਾ ਸਕਦੇ ਆ, ਸਿਰਫ 5 ਰੁਪਏ ਸਕੁਅਰ ਫੁੱਟ।
5 ਰੁਪਏ ਸਕੁਅਰ ਫੁੱਟ।
ਆਈਟਮ ਆ ਆਪਣੇ ਕੋਲ ਨਵੀਂ ਆਈ ਹੈ, ਦੇਖੋ ਜੀ। ਇਹ ਟੇਬਲ ਕਵਰ ਲਈ ਵੀ ਯੂਜ਼ ਹੁੰਦੀ ਹੈ, ਇਹ ਏਸੀ ਵਾਲੇ ਪਰਦੇ ਹੀ ਬਣਦੇ ਨੇ। ਇਹ 200 ਰੁਪਏ ਮੀਟਰ ਦੇ ਹਿਸਾਬ ਨਾਲ ਹੈ ਜੀ।
ਠੀਕ ਹੈ।
ਹਾਂਜੀ।
ਕਿਆ ਬਾਤ ਹੈ।
ਇਹ ਲੈਦਰ ਹੈ ਜੀ। ਸੀਟਾਂ ਤੇ ਚੜਾਉਣ ਵਾਸਤੇ।
ਠੀਕ ਹੈ ਭਾਜੀ, ਇਹ ਚੀਜ਼ ਵੀ ਆ ਗਈ ਆਪਣੇ ਕੋਲ ਜੀ।
ਬਿਲਕੁਲ, ਇਹ PVC flooring ਹੈ ਜੀ।
ਬਿਲਕੁਲ, ਇਹ ਸਾਰਾ ਕਲੀਅਰ ਹੀ ਕਰਨਾ ਕਹਿੰਦੇ ਮਤਲਬ।
ਸਭ ਮਾਲ ਰੱਬ ਦੀ ਕਿਰਪਾ ਨਾਲ ਇੱਕ ਵਾਰੀ ਕਲੀਅਰ ਕਰਨਾ, ਨਵੇਂ ਸਿਰਿਓਂ ਸਾਰਾ ਮਾਲ ਲੈ ਕੇ ਆਣਾ ਹੈ।
ਜੀ ਜੀ ਜੀ।
10 ਰੁਪਏ ਸਕੁਅਰ ਫੁੱਟ।
ਇਹ 10 ਰੁਪਏ ਜੀ?
ਸਿਰਫ 10 ਰੁਪਏ।
ਕਿਆ ਬਾਤ ਹੈ।
ਸਾਰੀ ਆਈਟਮਾਂ ਦਾ ਰੇਟ ਬੋਲੀ ਜਾਵਾਂਗਾ, ਸੇਵ ਕਰੀ ਜਾਓ ਜੀ। 2 ਫੁੱਟ ਚੌੜਾ ਜੀ, 150 ਫੁੱਟ ਲੰਬਾ ਹੈ। 2 ਫੁੱਟ ਚੌੜਾ, 150 ਫੁੱਟ ਲੰਬਾ, ਰੇਟ ਹੈ ਸਿਰਫ 2000 ਜੀ।
ਇਹ ਕੀ ਚੀਜ਼ ਹੈ ਭਾਜੀ?
ਇਹ ਲੰਗਰ ਪੱਟੀ ਹੈ ਜੀ।
ਲੰਗਰ ਪੱਟੀ ਹੈ।
ਲਓ ਜੀ, ਆ ਆ ਗਿਆ ਗਰਾਸ। ਵੀਅਤਨਾਮ ਦਾ ਗਰਾਸ ਹੈ ਜੀ ਇਹ।
ਕਿਆ ਬਾਤ ਹੈ।
ਇੰਪੋਰਟਡ ਗਰਾਸ ਹੈ, ਫੁੱਲ ਗ੍ਰੀਨਰੀ ਹੈ।
ਬਿਲਕੁਲ ਬਿਲਕੁਲ ਭਾਜੀ, ਪੂਰੀ ਘੈਂਟ ਚੀਜ਼ ਹੈ।
ਦੇਖੋ, ਸਾਡੇ ਕੋਲ ਦੋ ਤਰ੍ਹਾਂ ਦਾ ਮਾਲ ਹੈ ਇਹ। ਇੱਕ ਹੈਗਾ 25 mm, ਇੱਕ ਹੈਗਾ 35 mm। 25 mm ਦਾ ਰੇਟ ਦੇਣਾ ਆਪਾਂ 23 ਰੁਪਏ ਸਕੁਅਰ ਫੁੱਟ। 35 mm ਦਾ ਰੇਟ ਦੇਣਾ ਆਪਾਂ 30 ਰੁਪਏ ਸਕੁਅਰ ਫੁੱਟ।
ਕਿਆ ਬਾਤ ਹੈ ਦੋਸਤੋ, ਇਦੂੰ ਸਸਤਾ ਕਿਤੋਂ ਵੀ ਨਹੀਂ ਮਿਲਦਾ ਯਾਰ, ਟਰਾਈ ਕਰਕੇ ਆ ਜਾਓ ਚਾਹੇ।
ਆਹ ਕੰਬਲ ਪਏ ਨੇ ਰੱਬ ਦੀ ਕਿਰਪਾ ਨਾਲ, ਦੇਖੋ। ਪੂਰਾ ਹੈਵੀ ਕੰਬਲ ਹੈ ਜੀ, ਦੇਖੋ। ਦੇਖੋ, ਇਹਦਾ ਵਜ਼ਨ ਹੈ ਲਗਭਗ 4, 4.25 ਕਿਲੋ।
ਲੱਗਦਾ ਪਤਾ ਜੀ, ਵਜ਼ਨ ਵਾਲੀ।
ਸਿੰਗਲ ਬੈੱਡ ਦਾ ਕੰਬਲ ਹੈ। 2500 ਰੁਪਏ ਦਾ ਇੱਕ ਹੈ, ਇੱਕ ਨਾਲ ਇੱਕ ਫ੍ਰੀ ਦਾ ਆਫਰ ਹੈ।
ਕਿਆ ਬਾਤ ਹੈ, 2500 ਰੁਪਏ ਦੇ ਦੋ ਮਿਲ ਜਾਣਗੇ।
ਦੋ ਮਿਲਣਗੇ ਜੀ। ਇਹ ਦੇਣਾ ਆਪਾਂ ਆਫਰ 7 ਬਾਈ 10 ਸਾਈਜ਼ ਹੈ।
ਠੀਕ ਹੈ ਜੀ।
ਕੀਮਤ ਹੈ ਸਿਰਫ 350।
ਸਿਰਫ 350 ਭਾਜੀ?
ਬਿਲਕੁਲ 350 ਜੀ।
ਘਟਾਈ ਜਾਂਦੇ ਹੋ ਰੇਟ 350 ਦਾ।
ਫਾਇਦਾ ਕਰਨਾ ਜੀ, ਦੇਖੋ, ਜਿਹੜਾ ਬੰਦਾ ਸਾਡੇ ਕੋਲ ਇੰਨੀਆਂ ਉਮੀਦਾਂ ਨਾਲ ਆਉਂਦਾ ਹੈ, ਫਾਇਦਾ ਕਰਨਾ ਹੈ।
ਬਿਲਕੁਲ ਬਿਲਕੁਲ।
ਲਓ ਜੀ, ਆਹ ਕੰਬਲ ਦੇਖੋ ਜੀ।
ਅੱਛਾ।
ਇਹ ਸਿੰਗਲ ਬੈੱਡ ਦਾ ਕੰਬਲ ਹੈ, ਪੂਰਾ ਹੈਵੀ ਕੁਆਲਿਟੀ ਚ ਹੈ, ਮੋਟਾਈ ਬਹੁਤ ਹੈ।
ਬਿਲਕੁਲ ਜੀ।
ਰੇਟ ਹੈ ਸਿਰਫ 600।
ਸਿਰਫ 600 ਰੁਪਏ।
ਦੇਖੋ ਜੀ, ਰੇਟ ਜੋ ਬੋਲਾਂਗੇ ਰੱਬ ਦੀ ਕਿਰਪਾ ਨਾਲ ਦੇਵਾਂਗੇ।
ਭਾਜੀ, ਐਡੇ ਐਡੇ ਰੋਲ ਭਾਜੀ ਛੱਤ ਨਾਲ ਲੱਗੇ ਪਏ ਨੇ, ਤੁਸੀਂ ਵੇਚ ਸਕਦੇ ਹੋ ਭਾਈ, ਸਾਹਮਣੇ ਹੈ ਨਹੀਂ ਉੱਪਰ।
ਦੇਖੋ ਵੀਰ ਜੀ, ਪ੍ਰਮਾਤਮਾ ਦੀ ਕਿਰਪਾ ਨਾਲ, ਉਸ ਮਾਲਕ ਦੀ ਰਹਿਮਤ ਨਾਲ ਇਹਦੀ ਚੌੜਾਈ ਹੈ 10 ਫੁੱਟ।
10 ਫੁੱਟ।
ਤੁਹਾਨੂੰ ਛੇਤੀ ਛੇਤੀ ਕੋਈ ਦੁਕਾਨਦਾਰ 10 ਫੁੱਟਾ ਮੈਟ ਰਿਕਮੈਂਡ ਨਹੀਂ ਕਰੂਗਾ, ਕਿਉਂਕਿ ਇਹਨੂੰ ਰੱਖਣ ਵਾਸਤੇ, ਇਹਨੂੰ ਕੱਟਣ ਵਾਸਤੇ ਜਗ੍ਹਾ, ਲੇਬਰ, ਸਾਰਾ ਕੁਝ ਚਾਹੀਦਾ।
ਜਗ੍ਹਾ ਸਾਰਾ ਕੁਝ ਚਾਹੀਦਾ, ਸਹੀ।
ਪਰ ਆਪਾਂ ਉਸ ਪਰਮਾਤਮਾ ਦੀ, ਉਸ ਪਰਵਰਦਿਗਾਰ ਦੀ ਕਿਰਪਾ ਦੇ ਨਾਲ 10 ਫੁੱਟਾ ਮਾਲ ਲੈ ਕੇ ਆਏ ਹਾਂ। ਹੁਣ ਮੈਂ ਡਿਜ਼ਾਈਨ ਦੀ ਗੱਲ ਕਰਾਂਗਾ ਤਾਂ ਡਿਜ਼ਾਈਨ ਮੂੰਹੋਂ ਬੋਲਦੇ ਨੇ, ਬਰੀਕ ਮੀਨਾਕਾਰੀ ਹੈ, ਰੂਹਾਂ ਖੁਸ਼ ਕਰਦੇ ਨੇ ਜੀ। ਕਿਰਪਾ ਕਰਕੇ ਸੰਗੇ ਫੜੀ ਬੇਟੇ, ਆਹ ਦੇਖੋ ਜੀ, ਰੰਗ ਹੈ ਮਹਿਰੂਨ।
ਪੂਰੀ ਘੈਂਟ ਚੀਜ਼ ਹੈ ਭਾਜੀ।
10 ਫੁੱਟ ਚੌੜਾਈ ਹੈ ਜੀ, ਦੇਖੋ 100 ਫੁੱਟ ਦੀ ਲੰਬਾਈ ਹੈ।
ਰੂਹ
ਦੇਖੋ, ਦੂਜੀ ਗੱਲ ਇਹ ਹੈ, ਮੈਂ ਹਮੇਸ਼ਾ ਆਪਣੀ ਵੀਡੀਓ 'ਚ ਕਹਿਣਾ ਵੀ ਚੀਜ਼ ਜੇ ਕੋਈ ਮੈਂ ਬ੍ਰਿਲੀਅੰਟ ਲਿਆਉਣਾ, ਕੋਈ ਅਨੋਖੀ ਲਿਆਉਣਾ, ਪਰ ਮੈਂ ਆਪਣਾ ਮਾਰਜਨ ਨਹੀਂ ਵਧਾਉਂਦਾ ਹੈਗਾ।
ਬਿਲਕੁਲ ਸਹੀ ਗੱਲ ਹੈ ਭਾਜੀ।
ਮਾਰਜਨ ਮੈਂ ਆਪਣਾ ਲਿਮਟਿਡ ਰੱਖਦਾ। ਹੁਣ ਮੈਂ ਤੁਹਾਨੂੰ ਰੇਟ ਵੀ ਦੱਸਾਂਗਾ, ਸਾਰੀ ਗੱਲ ਕਲੀਅਰ। ਇਹ ਆਹ ਦੇਖੋ ਜੀ, ਆਹ ਡਿਜ਼ਾਈਨ ਵੱਖਰਾ ਆ ਗਿਆ।
ਕਿਆ ਬਾਤ।
ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਛੇਤੀ ਛੇਤੀ ਇਹ ਦੁਕਾਨਦਾਰ ਕੋਈ ਰੱਖਦਾ ਨਹੀਂ, ਉਹਦੀ ਵਜ੍ਹਾ ਇਹ ਹੈ ਵੀ ਇਹਨੂੰ ਕੱਟਣਾ, ਰੱਖਣਾ ਦਿੱਕਤ ਆਉਂਦੀ ਹੈ, ਲੇਬਰ ਵੀ, ਜਗ੍ਹਾ ਵੀ।
ਬਿਲਕੁਲ ਜੀ, ਬਿਲਕੁਲ।
ਹੁਣ ਮੈਂ ਤੁਹਾਨੂੰ ਰੇਟ ਦੱਸੂਗਾ, ਕੋਈ 60 ਨਹੀਂ, ਕੋਈ 70 ਨਹੀਂ, ਕੋਈ 80 ਨਹੀਂ, ਕੋਈ 100 ਨਹੀਂ।
ਅੱਛਾ ਜੀ।
ਮਹਿਜ਼ 40 ਰੁਪਏ ਸਕੁਅਰ ਫੁੱਟ ਦੇਣਾ ਜੀ।
ਸਿਰਫ 40 ਰੁਪਏ ਭਾਜੀ?
ਸਿਰਫ 40 ਰੁਪਏ ਸਕੁਅਰ ਫੁੱਟ ਹੈ ਜੀ। 10 ਫੁੱਟ ਦੀ ਚੌੜਾਈ ਹੈ ਜੀ, ਦੇਖੋ।
ਕਿਆ ਬਾਤ ਹੈ ਭਾਜੀ, 10 ਫੁੱਟ ਚੌੜਾਈ ਹੈ ਤੇ ਕੁਆਲਿਟੀ ਵੀ ਬਹੁਤ ਵਧੀਆ ਜੀ।
ਸਾਡੇ ਕੋਲ ਬਹੁਤ ਕਸਟਮਰ ਇਹ ਆ ਕੇ ਕਹਿੰਦੇ ਸੀ ਵੀ ਵੀਰ ਜੀ, ਜੋੜ ਜ਼ਿਆਦਾ ਨਹੀਂ ਪੈਣੇ ਚਾਹੀਦੇ।
ਬਿਲਕੁਲ, ਜੋੜ ਘੱਟ ਪੈਂਦੇ ਵਿੱਚ।
ਸਾਡੇ ਕੋਲ ਪ੍ਰਮਾਤਮਾ ਦੀ ਕਿਰਪਾ ਨਾਲ ਵੱਡਾ ਗੋਡਾਊਨ ਅਸੀਂ ਇੱਕ ਨਵਾਂ ਹੋਰ ਲਿਆ ਹੈ, ਉਸ ਮਾਲਕ ਦੀ ਰਹਿਮਤ ਦੇ ਨਾਲ। ਪਹਿਲਾਂ ਸਾਡੇ ਕੋਲ ਜਗ੍ਹਾ ਦੀ ਪ੍ਰੋਬਲਮ ਸੀ, ਤਾਂ ਕਰਕੇ ਅਸੀਂ ਇਹ ਮਾਲ ਮੰਗਵਾਇਆ ਹੈ। 10 ਫੁੱਟ ਦੀ ਚੌੜਾਈ ਹੈ ਜੀ।
10 ਫੁੱਟ ਚੌੜਾਈ ਹੈ।
ਕੋਈ ਰੋਲ 100 ਫੁੱਟਾ ਲੰਬਾ ਵੀ ਹੈ, ਕੋਈ ਰੋਲ 105 ਫੁੱਟ ਲੰਬਾ ਵੀ ਹੈ। ਰੇਟ ਆਪਾਂ ਉਹੀ ਰੱਖਣਾ ਹੈ, ਚਾਹੇ ਤੁਸੀਂ 2 ਫੁੱਟ ਵਾਲਾ ਲੈ ਲਓ, ਚਾਹੇ ਤੁਸੀਂ 10 ਫੁੱਟ ਵਾਲਾ ਲੈ ਲਓ।
ਠੀਕ ਹੈ ਜੀ।
ਰੇਟ ਆਪਾਂ ਦੇਣਾ ਸਿਰਫ 40 ਰੁਪਏ ਸਕੁਅਰ ਫੁੱਟ।
40 ਰੁਪਏ ਸਕੁਅਰ ਫੁੱਟ ਦੋਸਤੋ।
ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਇੱਕ ਡਿਜ਼ਾਈਨ, ਦੋ ਡਿਜ਼ਾਈਨ, ਤਿੰਨ ਡਿਜ਼ਾਈਨ, ਦੋ ਡਿਜ਼ਾਈਨ ਉਹ ਪੱਲੀਆਂ 'ਚ ਬੰਦ ਪਏ ਨੇ।
ਠੀਕ ਹੈ ਜੀ।
ਮਾਲ ਰੱਬ ਦੀ ਕਿਰਪਾ ਨਾਲ ਪੂਰਾ ਪਿਆ ਹੈ।
ਜੀ, ਸ਼ੀਟਾਂ?
ਸ਼ੀਟਾਂ ਰੱਬ ਦੀ ਕਿਰਪਾ ਨਾਲ ਗਾਹਕ ਦਾ ਫਾਇਦਾ ਕਰਨਾ ਹੈ। ਮਨੋਰਥ ਇੱਕੋ ਹੀ ਹੈ, ਯੂਵੀ ਸ਼ੀਟ ਕਹਿੰਦੇ ਨੇ, ਸਾਈਜ਼ ਹੈ 10 ਬਾਈ 4।
ਜੀ।
ਦੇਖੋ ਜੀ, ਬਾਰਗੇਨਿੰਗ ਕਰਨੀ ਨਹੀਂ ਹੈ। ਦੂਜੀ ਗੱਲ ਇਹ ਹੈ, ਇਹ ਨਹੀਂ ਵੀ ਇੱਕ ਸ਼ੀਟ ਲਾਉਂਗੇ ਹੋਰ ਰੇਟ ਹੈ, 10 ਸ਼ੀਟਾਂ ਲਾਉਂਗੇ ਹੋਰ ਰੇਟ ਹੈ, 50 ਸ਼ੀਟਾਂ ਲਾਉਂਗੇ ਹੋਰ ਰੇਟ ਹੈ। ਨੋ।
ਇੱਕੋ ਹੀ ਰੇਟ ਹੈ।
ਜਿੰਨਾ ਮਰਜ਼ੀ ਤੁਸੀਂ ਮਾਲ ਲੈ ਲਓ, 10 ਬਾਈ 4 ਦੀ ਸ਼ੀਟ ਹੈ ਸਿਰਫ 600 ਰੁਪਏ ਦੀ।
ਸਿਰਫ 600 ਰੁਪਏ ਦੀ ਸ਼ੀਟ ਹੈ ਦੋਸਤੋ, ਤੇ ਘਰੇ ਆਪੇ ਲਾ ਸਕਦੇ ਹੋ।
ਆਪੇ ਲਾ ਸਕਦੇ ਹੋ।
ਕੋਈ ਮਿਸਤਰੀ ਬੁਲਾਉਣ ਦੀ ਲੋੜ ਨਹੀਂ, ਫੈਵੀਕੋਲ ਲਾਉਣ ਦੀ।
ਇੱਕ ਇਹਦੇ ਚ ਆਈਟਮ ਆ ਹੈ, ਡਿਫਰੈਂਟ ਆਈਟਮ ਹੈ, ਇਹਦੀ ਨਿਸ਼ਾਨੀ ਹੈ ਤੇ ਗੋਲਡਨ ਹੈ, ਪੱਟੀ ਬਣੀ ਹੋਈ ਹੈ।
ਜੀ ਜੀ ਜੀ।
ਇਹ ਆਪਾਂ ਦੇਣੀ ਹੈ 800 ਰੁਪਏ ਦੀ।
ਇਹ 800 ਦੀ ਹੈ।
ਇਹ ਥੋੜੇ ਜਿਹੇ ਪੀਸ ਨੇ, ਸੈਂਪਲ ਦੇ ਤੌਰ ਤੇ ਮੰਗਾਏ ਨੇ, ਜ਼ਿਆਦਾ ਮਾਲ ਆਪਣੇ ਕੋਲ ਜਿਹੜਾ ਪਿਆ ਹੈ, ਉਹ ਪਿਆ ਆਪਣੇ ਕੋਲ 600 ਵਾਲਾ ਪਿਆ।
ਠੀਕ ਹੈ, ਤੇ ਡਿਜ਼ਾਈਨ ਇਹ ਵੀ ਬਹੁਤ ਨੇ ਭਾਜੀ, ਆ ਵੀ ਗੋਲਡਨ ਹੈ, ਵਧੀਆ ਜੀ।
ਬਹੁਤ ਸੋਹਣਾ ਮਾਲ ਹੈ, ਬਹੁਤ ਸੋਹਣਾ ਮਾਲ ਹੈ।
ਆਹ ਰਾਹਦਾਰੀ ਹੈ, ਜਿਵੇਂ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਦੇ ਵਿੱਚ ਵਿਛਾਉਣ ਵਾਸਤੇ ਜਦੋਂ ਆਪਾਂ ਮੱਥਾ ਟੇਕਣ ਲਈ ਜਾਂਦੇ ਆ, ਇਹ ਉਹ ਹੈ। ਜਿਵੇਂ ਪਹਿਲਾਂ ਮਾਲ ਤੁਹਾਨੂੰ ਬਾਹਰ ਦਿਖਾ ਕੇ ਆਏ ਆ, 40 ਰੁਪਏ ਸਕੁਏਅਰ ਫੁੱਟ।
ਉਹੀ ਕੁਆਲਿਟੀ ਹੈ।
ਉਹੀ ਕੁਆਲਿਟੀ ਹੈ।
ਉਹੀ ਚੀਜ਼ ਹੈ, ਕਹਿੰਦੇ ਮਤਲਬ ਬਸ ਇਹ ਛੋਟਾ ਬਣਾਇਆ ਸਾਈਜ਼ ਇਹਦਾ।
ਹਾਂਜੀ।
ਇਹ ਰਾਹਦਾਰੀ ਹੈ, ਕਹਿੰਦਾ ਮਤਲਬ ਇਹ ਵੀ 40 ਰੁਪਏ ਸਕੁਏਅਰ।
ਬਿਲਕੁਲ 40 ਰੁਪਏ ਸਕੁਏਅਰ ਇੱਕ ਆਹ ਹੈ ਆਪਣੇ ਕੋਲ prayer mat.
ਠੀਕ ਹੈ ਭਾਜੀ। Okay.
Prayer mat ਹੈ, ਪੂਜਾ ਪਾਠ, ਬੰਦਗੀ ਕਰਨ ਵਾਸਤੇ, ਨਮਾਜ਼ ਪੜ੍ਹਨ ਵਾਸਤੇ ਲੋਕ ਲੈ ਕੇ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ।
ਸਿਰਫ 500 ਰੁਪਏ ਦੇ ਦੋ ਪੀਸ।
ਭਾਜੀ, ਸਿਰਫ 250 ਦਾ ਪੈ ਗਿਆ?
ਬਿਲਕੁਲ, ਇੱਕ ਇਹਦੇ ਚ ਸਮਾਲ ਸਾਈਜ਼ ਹੈ, ਥੋੜਾ ਛੋਟਾ ਸਾਈਜ਼ ਹੈ, 400 ਰੁਪਏ ਦੇ ਦੋ ਪੀਸ। ਅੱਛਾ। ਦੇਖੋ ਜੀ, 400 ਦੇ ਦੋ, 500 ਦੇ ਦੋ। ਫਾਇਦਾ ਕਰਨਾ ਇੱਕੋ ਮਨੋਰਥ ਹੈ, ਆਪਣੀ ਚੀਜ਼ ਨੂੰ ਹਰ ਇੱਕ ਘਰ ਦੇ ਵਿੱਚ ਪਹੁੰਚਾਉਣਾ ਹੈ।
ਬਿਲਕੁਲ, ਬਾਕੀ ਐਂਟੀ ਸਲਿੱਪ ਆ ਭਾਜੀ, ਹੈ ਨਾ?
ਐਂਟੀ ਸਲਿੱਪ ਹੈ ਜੀ।
ਐਂਟੀ ਸਲਿੱਪ ਆ ਦੋਸਤੋ, ਫਿਸਲਦਾ ਨਹੀਂ ਹੈਗਾ ਫਰਸ਼ ਫੁਰਸ਼ ਤੇ ਵਿਛਾਓਗੇ ਤਾਂ।
ਬਹੁਤ ਮਾਲ ਪਿਆ ਰੱਬ ਦੀ ਕਿਰਪਾ ਨਾਲ। ਕਿੰਨੇ ਪੀਸ ਚਾਹੀਦੇ ਨੇ? 10, 15, 20। ਇੱਕ ਆਪਣੇ ਕੋਲ ਆਈਟਮ ਆ ਹੈ ਜੀ, ਦੇਖੋ। ਫੋਮ ਕਹਿੰਦੇ ਨੇ ਇਹਨੂੰ, ਗੁਰੂ ਘਰਾਂ ਦੇ ਵਿੱਚ ਵਿਛਾਈ ਜਾਂਦੀ ਹੈ ਜੀ।
ਠੀਕ ਹੈ ਭਾਜੀ।
6 ਫੁੱਟ ਇਹਦੀ ਚੌੜਾਈ ਹੈ ਜੀ। ਅੱਛਾ। 65 ਫੁੱਟ ਇਹਦੀ ਲੰਬਾਈ ਹੈ ਜੀ।
ਕਿਆ ਬਾਤ ਹੈ।
ਕੀਮਤ ਕੋਈ 10,000 ਨਹੀਂ, ਕੋਈ 15 ਨਹੀਂ, ਸਿਰਫ 4000 ਰੁਪਏ ਦਾ ਸਾਰਾ ਰੋਲ ਹੈ ਜੀ।
ਸਾਰਾ ਰੋਲ ਭਾਜੀ?
4000 ਰੁਪਏ ਦਾ ਰੋਲ ਹੈ। ਦੁਬਾਰਾ ਫੇਰ ਡਾਇਮੈਂਸ਼ਨ ਬੋਲੂੰਗਾ, 6 ਫੁੱਟ ਚੌੜਾਈ ਹੈ ਜੀ।
ਠੀਕ ਹੈ।
65 ਫੁੱਟ ਲੰਬਾਈ ਹੈ ਜੀ।
65 ਫੁੱਟ ਲੰਬਾਈ ਹੈ ਭਾਜੀ।
ਕੀਮਤ ਹੈ ਸਿਰਫ 4000।
ਸਿਰਫ 4000 ਰੁਪਏ ਦੀ ਭਾਜੀ, ਇਹ ਚ ਹੋਰ ਕੁਆਲਿਟੀ ਵੀ ਹੁੰਦੀ ਹੈ?
ਛੋਟੀ ਜਿਹੀ ਵਿਸ਼ੇਸ਼ਤਾ ਦੱਸੂੰਗਾ ਵੀ ਇਹਨੂੰ ਕਹਿੰਦੇ ਨੇ HD foam. ਇਹਦਾ ਨਿਸ਼ਾਨੀ ਹੈ ਕਲਰ ਗ੍ਰੀਨ ਹੋਊਗਾ, ਡੈਂਸਿਟੀ ਇਹਦੀ ਹਾਈ ਹੋਊਗੀ, ਟਾਈਟ ਹੋਊ ਇਹ। ਇਹ ਛੇਤੀ ਦਬਦੀ ਨਹੀਂ ਹੈ।
ਬਿਲਕੁਲ, ਬਿਲਕੁਲ।
ਬਾਕੀ ਰੱਬ ਦੀ ਕਿਰਪਾ ਨਾਲ ਪਰਦਿਆਂ ਦਾ ਸਟਾਕ ਪਿਆ ਹੈ। ਪਰਦਾ ਜਿਵੇਂ ਕਿ ਆਪਾਂ ਉਧਰ ਵੀ ਤੁਹਾਨੂੰ ਜਾਣਕਾਰੀ ਦੇ ਸਕਦੇ ਹਾਂ, ਸਟਾਕ ਪਿਆ ਹੈ, ਕੋਈ 300 ਦਾ ਹੈ, ਕੋਈ 350 ਦਾ ਹੈ, ਕੋਈ 400 ਦਾ ਹੈ, ਐ ਪਿਆ ਮਾਲ।
ਬਿਲਕੁਲ, ਬਿਲਕੁਲ। ਤੇ ਭਾਜੀ, ਆਪਣਾ ਪ੍ਰੋਪਰ ਐਡਰੈਸ ਕੀ ਹੈ ਜੀ, ਕਿੱਥੇ ਆਉਣਾ?
ਦੇਖੋ ਜੀ, ਐਡਰੈਸ ਦੇ ਵਿੱਚ ਕਨਫਿਊਜ਼ ਨਹੀਂ ਹੋਣਾ ਤੁਸੀਂ। ਪਹਿਲਾਂ ਤਾਂ ਤੁਸੀਂ ਧਿਆਨ ਰੱਖਣਾ ਹੈ, ਸ਼ਹਿਰ ਦਾ ਨਾਮ ਹੈ ਮਲੇਰਕੋਟਲਾ। ਜੀ। ਦੂਜੀ ਗੱਲ ਹੈ, ਸ਼ਹਿਰ ਮਲੇਰਕੋਟਲਾ ਦੇ ਵਿੱਚ ਇੱਕੋ ਇੱਕ ਬਾਜ਼ਾਰ ਹੈ, ਲੋਹਾ ਬਾਜ਼ਾਰ। ਉੱਥੇ ਆ ਕੇ ਤੁਸੀਂ ਕਿਸੇ ਮਰਜ਼ੀ ਨੂੰ ਪੁੱਛ ਲੈਣਾ ਹੈ, ਗਿਆਨੀ ਜੀ ਮੈਟਾਂ ਵਾਲੇ, ਪਰਦਿਆਂ ਵਾਲੇ, ਵਾਲਪੇਪਰ ਵਾਲੇ ਕਿਹੜੇ ਨੇ? ਜੀ। ਅਗਲਾ ਤੁਹਾਨੂੰ ਆਪ ਪੂਰਾ ਵਧੀਆ ਗਾਈਡ ਕਰੂ, ਕਿਉਂਕਿ ਆਪਣੀ ਸਾਰੇ ਸ਼ਹਿਰ 'ਚ ਵਧੀਆ ਪ੍ਰਮਾਤਮਾ ਦੀ ਕਿਰਪਾ ਨਾਲ ਬਣੀ ਹੋਈ ਹੈ।
ਬਿਲਕੁਲ ਜੀ, ਬਿਲਕੁਲ।
ਇਹੀ ਗੱਲ ਹੈ ਜੀ।
ਹਾਂ, ਬਾਕੀ ਦੋਸਤੋ, ਸਕਰੀਨ ਦੇ ਉੱਤੇ ਐਡਰੈਸ ਤੇ ਫੋਨ ਨੰਬਰ ਦੋਵੇਂ ਚੀਜ਼ਾਂ ਲਿਖੀਆਂ ਹੋਈਆਂ, ਕੋਈ ਗੱਲਬਾਤ ਕਰਨੀ ਹੈ, ਕਾਲ ਕਰ ਸਕਦੇ ਹੋ।